ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਪਿਛਲੇ ਦਿਨੀ ਹਿੰਡਨਬਰਗ ਦੀ ਇੱਕ ਰਿਪੋਰਟ ਆਈ ਜਿਸ ਵਿੱਚ ਸੇਬੀ ਕੰਪਨੀ ਬਾਰੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ। ਉਸ ਤੋਂ ਪਹਿਲਾਂ ਵੀ ਹਿੰਡਨਬਰਗ ਦੀ ਰਿਪੋਰਟ ਨੇ ਭਾਰਤ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਸੀ, ਸਿਆਸਤ ਗਰਮਾਈ। ਸੇਬੀ ਕੰਪਨੀ ਬਾਰੇ ਜੋ ਖੁਲਾਸਾ ਆਇਆ ਉਸ ਬਾਰੇ ਵੀ ਸਿਆਸਤ ਗਰਮਾਈ ਰਹੀ। ਵਿਰੋਧੀ ਪਾਰਟੀਆਂ ਨੇ ਮੌਜੂਦਾ ਸਰਕਾਰ ਉੱਤੇ ਦਬਾਅ ਬਣਾਇਆ ਕਿ ਕਾਰਵਾਈ ਕੀਤੀ ਜਾਵੇ। ਤਾਂ ਹੁਣ ਅਨਿਲ ਅੰਬਾਨੀ ਅਤੇ 24 ਹੋਰ ਸੰਸਥਾਵਾਂ ਦੇ ਖਿਲਾਫ ਸੇਬੀ ਕੰਪਨੀ ਨੇ ਕਾਰਵਾਈ ਕੀਤੀ ਹੈ। 5 ਸਾਲਾਂ ਲਈ ਸਟਾਕ ਮਾਰਕੀਟ ਤੇ ਪਾਬੰਦੀ ਲਗਾ ਦਿੱਤੀ ਹੈ। ਇਹ ਵੀ ਜਾਣਕਾਰੀ ਹੈ, ਇਸ ਕੰਪਨੀ ਨੂੰ ਸੇਬੀ ਨੇ 11 ਲੱਖ ਰੁਪਏ ਜੁਰਮਾਨਾ ਵੀ ਲਗਾਇਆ, ਇੱਕ ਕੰਪਨੀ ਹੈ ਜਿਹੜੀ ਉਸ ਨੂੰ। ਸੋ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ, ਇਹ ਦੋਸ਼ ਲਗਾਇਆ ਗਿਆ। ਕੀ ਵਾਕਈ ਹਿੰਡਨਬਰਗ ਦੀ ਰਿਪੋਰਟ ਤੋਂ ਬਾਅਦ ਸੇਬੀ ਕੰਪਨੀ ਹੁਣ ਲੀਹ ਤੇ ਆ ਗਈ ਹੈ ਜਾਂ ਫਿਰ ਇੱਕ ਖਾਨਾ ਪੂਰਤੀ ਸਮਝੀ ਜਾਵੇ, ਜਿਵੇਂ ਵੱਡੀਆਂ ਸੰਸਥਾ ਕੋਈ ਵੱਡੇ ਅਫਸਰ ਤੋਂ ਗਲਤੀ ਹੋ ਜਾਂਦੀ ਹੈ ਮੰਨ ਲਓ, ਤਾਂ ਛੋਟੇ ਅਫਸਰਾਂ ਤੇ ਗਾਜ ਸੁੱਟ ਦਿੱਤੀ ਜਾਂਦੀ ਹੈ, ਕਈ ਵਾਰ ਇਸ ਚਰਚਾਵਾਂ ਹੁੰਦੀਆਂ ਨੇ ਅਕਸਰ, ਕੀ ਉਸੇ ਤਰ੍ਹਾਂ ਦੀ ਇਹ ਚਰਚਾ ਵੀ ਅਨਿਲ ਅੰਬਾਨੀ ਤੇ ਕਾਰਵਾਈ ਹੋ ਗਈ? ਕੀ ਮੁਕੇਸ਼ ਅੰਬਾਨੀ ਇੱਕ ਵੱਡਾ ਚਿਹਰਾ ਨੇ, ਵੱਡੇ ਵਪਾਰੀ ਨੇ, ਕੀ ਉਹਨਾਂ ਦੀ ਇਹਨਾਂ ਨਾਲ ਕੋਈ ਇਨਵੈਸਟਮੈਂਟ ਨਹੀਂ ਹੋਊਗੀ ਜਾਂ ਹੈ ਜਾਂ ਨਹੀਂ ਹੈ?
ਚਲੋ ਇਹ ਤੇ ਆਪਾਂ ਕਿਆਸ ਰਾਈਆਂ ਲਾਉਂਦੇ ਹਾਂ ਕਿ ਉਹਦੇ ਤੇ ਹੋਊ, ਉਹਦੇ ਤੇ ਹੋਊ ਕਿ ਨਹੀਂ ਹੋਊ, ਕਿ ਇਹਦੇ 'ਚ ਕੀ ਪੋਲਿਟਿਕਸ ਆ ਜਾਂ ਸੱਚੀ ਮੁੱਚੀ ਸੇਬੀ ਨੇ ਆਪਣੀ ਕਾਰਵਾਈ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਇਮਾਨਦਾਰ ਹਾਂ, ਅਸੀਂ ਨਿਊਟਰਲ ਹਾਂ, ਅਸੀਂ ਕਿਸੇ ਦੇ ਪੋਲੀਟੀਕਲ ਪ੍ਰਭਾਵ ਥੱਲੇ ਨਹੀਂ, ਕਿਉਂਕਿ ਦਬਾਅ ਬਹੁਤ ਬਣ ਗਿਆ ਸੀ। ਉਹ ਮੈਡਮ ਦੇ ਉੱਤੇ ਜਿੰਨਾ ਦਬਾਅ ਬਣਿਆ, ਇਹਦੀ ਚੇਅਰਪਰਸਨ ਜਿਹੜੀ, ਉਹਦੇ ਮੇਰਾ ਖਿਆਲ ਰਿਐਕਸ਼ਨ 'ਚ ਵੀ ਇਹ ਸਾਰੀ ਕਾਰਵਾਈ ਦੱਸੀ ਗਈ ਹੈ ਕਿ ਅਸੀਂ ਜਾਗਦੇ ਹਾਂ, ਸੁੱਤੇ ਨਹੀਂ, ਅਣਦੇਖੀ ਕਰ ਸਕਦੇ ਹਾਂ, ਪਰ ਜੇ ਕੁਝ ਕਰਨਾ ਚਾਹੀਏ ਤਾਂ ਸਾਡੇ ਹੱਥ ਬਹੁਤ ਲੰਬੇ ਆ। ਇਹ ਕਾਰਵਾਈ ਆਪਣੇ ਕਰਡੈਂਸ਼ੀਅਲ ਨੂੰ ਜੇ ਕੋਈ ਬਹੁਤ ਉਹਨਾਂ ਦੇ ਉੱਤੇ ਥੋੜ੍ਹੀ ਸੱਜੇ ਖੱਬੇ ਲੋਕਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਪ੍ਰੂਵ ਕਰਨ ਲਈ ਇਹ ਕਾਫੀ ਇੱਕ ਹੈਂਡਲ ਦੇ ਤੌਰ 'ਤੇ ਕੰਮ ਕਰੂਗਾ। 5 ਕਰੋੜ ਟੋਟਲ ਕੀਤੇ ਆ, 23 24 ਹੋਰ ਕੰਪਨੀਆਂ ਆ, ਅਨਿਲ ਅੰਬਾਨੀ ਹੈਗਾ ਆ, ਪਰ ਜੇ ਹੱਥ ਮੁਕੇਸ਼ ਨੂੰ ਪਏ ਪਤਾ ਫੇਰ ਲੱਗੇ। ਅਡਾਨੀ ਦਾ ਤੇ ਬਿਲਕੁਲ ਹੀ ਨਹੀਂ, ਕਿਉਂਕਿ ਹੁਣ ਜਿਹੜੀ ਹਿੰਡਨਬਰਗ ਨੇ ਪਹਿਲੀ ਗੱਲ ਤੇ ਹੈ ਉਹਨਾਂ ਨੇ ਸਿੱਧਾ ਸਿੱਧਾ ਅਡਾਨੀ ਦੇ ਉੱਤੇ ਸੀ ਕਿ ਬਾਹਰ ਕੰਪਨੀਆਂ ਇਹੋ ਜਿਹੀਆਂ ਰੱਖੀਆਂ, ਸ਼ੈਲ ਕੰਪਨੀਆਂ ਜਿਹੜੀਆਂ ਇਹਨਾਂ ਦੀ ਸਟਾਕ ਮਾਰਕੀਟ ਨੂੰ ਉਤਸ਼ਾਹਿਤ ਕਰਦੀਆਂ। ਪਹਿ ਇੱਧਰੋਂ ਖਰੀਦ ਲਿਆ, ਇੱਧਰੋਂ ਵੇਚ ਲਿਆ, ਆਪ ਹੀ ਖਰੀਦ ਲਿਆ, ਆਪ ਹੀ ਵੇਚ ਲਿਆ। ਉਹਦੇ ਕਰਕੇ ਇੱਕ ਗਰਮਜੋਸ਼ੀ ਭਰ ਕੇ ਸਟਾਕ ਮਾਰਕੀਟ ਦੇ ਵਿੱਚ ਤੇ ਸ਼ੇਅਰ ਨੂੰ ਉੱਪਰ ਚੁੱਕਿਆ ਜਾਂਦਾ ਤੇ ਦੂਜੇ ਲੋਕਾਂ ਦੇ ਪੈਸੇ ਜਿਹੜੇ ਆ ਉਹ ਕਿਵੇਂ ਖਾਧੇ ਜਾਂਦੇ ਆ, ਜਿਹਨੂੰ ਸ਼ਾਰਟ ਸੈਲਿੰਗ ਕਹਿੰਦੇ ਆ, ਮਤਲਬ ਸ਼ਾਰਟ ਸੈਲਿੰਗ ਬਾਇੰਗ, ਵੀ ਇੱਕਦਮ ਖਰੀਦਿਆ, ਇੱਧਰੋਂ ਖਰੀਦਿਆ, ਉੱਧਰੋਂ ਵੇਚਤਾ, ਲੌਂਗ ਰਨ ਇਨਵੈਸਟਮੈਂਟ ਨਹੀਂ।
ਉਹ ਜਿਹੜੇ ਦੋਸ਼ਾਂ ਦੇ ਜਵਾਬ ਦੇ ਵਿੱਚ ਸੁਪਰੀਮ ਕੋਰਟ ਨੇ ਆਪਾਂ ਨੂੰ ਯਾਦ ਆ ਕਿ ਸੇਬੀ ਨੂੰ, ਸੇਬੀ ਦਾ ਮਤਲਬ Securities and Exchange Board of India, ਇਹਦਾ ਮਤਲਬ, ਇਹਦਾ ਮਕਸਦ ਇਹ ਹੈਗਾ ਕਿ ਜਿੰਨੀਆਂ ਵੀ ਇੱਥੇ ਕੰਪਨੀਆਂ ਰਜਿਸਟਰ ਹੁੰਦੀਆਂ, ਖਾਸ ਕਰਕੇ ਜਿਹੜੀਆਂ ਸਟਾਕ ਐਕਸਚੇਂਜ ਦੇ ਵਿੱਚ ਸ਼ੇਅਰ ਮਾਰਕੀਟ ਦੇ ਨਾਲ ਉੱਪਰ ਥੱਲੇ ਸਾਰਾ ਕੁਝ ਜਾਂਦਾ, ਉਹਨਾਂ ਦੇ ਸਟਾਕ ਦਾ ਪਤਾ ਲੱਗਦਾ ਜਾਂ ਉਹਨਾਂ ਦੀ ਅਸਲ 'ਚ ਗੁੱਡਵਿਲ ਦਾ ਪਤਾ ਲੱਗਦਾ ਸਟਾਕ ਮਾਰਕੀਟ ਤੋਂ ਕਿ ਇਹਨਾਂ ਦਾ ਭਵਿੱਖ ਚੰਗਾ ਜਾਂ ਮਾੜਾ। ਜਿਹਦਾ ਚੰਗਾ ਲੱਗਦਾ ਲੋਕ ਸ਼ੇਅਰ ਖਰੀਦੀ ਜਾਂਦੇ, ਮਹਿੰਗੇ ਹੋਈ ਜਾਂਦੇ, ਇਸ ਕਿਸਮ ਦਾ ਉਹਦਾ ਪਰਪਸ ਹੈਗਾ। ਤਾਂ ਇਹਦਾ ਮਕਸਦ ਇਹ ਹੈ ਸੇਬੀ ਦਾ ਕਿ ਉਹ ਸਾਰਿਆਂ ਤੇ ਨਿਗਾਹ ਰੱਖਦੀ ਕਿ ਕੋਈ ਇਹੋ ਜਿਹਾ ਗਲਤ ਕੰਮ ਤੇ ਨਹੀਂ ਕਰਦਾ, ਜਿਹੜਾ ਕਿ ਹਿੰਡਨਬਰਗ ਨੇ ਆਪਣੀ ਰਿਪੋਰਟ ਪਹਿਲੀ ਪਿਛਲੇ ਸਾਲ ਵਾਲੀ ਜਾਰੀ ਕਰਕੇ ਦੱਸਤਾ ਕਿ ਤੁਹਾਡੇ ਨੱਕ ਥੱਲੇ ਹੀ ਹੋ ਰਿਹਾ। ਉਹਦੇ ਨਾਲ ਬੜਾ ਸਟਾਕ ਸਲੰਪ ਵੀ ਆਇਆ ਉਹਦਾ, ਉਹਨੂੰ ਕਾਫੀ ਥੱਲੇ ਚਲਾ ਗਿਆ ਸੀ। ਅਸੀਂ ਡੇਲੀ ਦੇਖਦੇ ਸੀ ਕਿ ਧੜਾ ਕਰਕੇ ਡਿੱਗੇ ਸੀ ਇੱਕ ਵਾਰੀ ਸ਼ੇਅਰ, ਫੇਰ ਚੁੱਕ ਲਏ ਅਡਾਨੀ ਨੇ ਕਿਸੇ ਨਾ ਕਿਸੇ ਤਰੀਕੇ ਨਾਲ। ਜਦੋਂ ਚੁੱਕ ਲਏ ਤਾਂ ਉਹਨਾਂ ਨੇ ਦੂਜੀ ਰਿਪੋਰਟ ਜਾਰੀ ਕਰਤੀ ਵੀ ਇਹ ਜਿਹੜੀ ਬੀਬੀ ਜਿਹਨੂੰ ਸੁਪਰੀਮ ਕੋਰਟ ਨੇ ਕਿਹਾ ਸਟਾਕ ਐਕਸਚੇਂਜ ਦਾ ਜਿਹੜੀ ਸੇਬੀ ਦੀ ਚੇਅਰਮੈਨ ਆ, ਕਿ ਤੁਸੀਂ ਇਹਦੀ ਇਨਕੁਆਇਰੀ ਕਰਕੇ ਦੱਸੋ ਕਿ ਇਹਦੇ 'ਚ ਕੋਈ ਉੱਪਰ ਥੱਲੇ ਜੋ ਹਿੰਡਨਬਰਗ ਦੀ ਰਿਪੋਰਟ ਕਹਿ ਰਹੇ ਇਹੋ ਜਿਹਾ ਕੋਈ ਹੈਗੀ, ਗਲਤੀਆਂ ਹੈਗੀਆਂ ਜਾਂ ਕੋਈ ਇਹੋ ਜਿਹੀ ਧਾਂਦਲੇਬਾਜ਼ੀ ਹੈਗੀ। ਤਾਂ ਪਤਾ ਇਹ ਉਹਨਾਂ ਨੇ ਉਹਦੇ ਚੋਂ ਕੱਢਿਆ, ਦੂਜੀ ਰਿਪੋਰਟ ਦੇ ਵਿੱਚ ਹਿੰਡਨਬਰਗ ਨੇ ਕੱਢਿਆ ਵੀ ਇਹਨੇ ਉਹਦੀ ਕੀ ਇਨਕੁਆਇਰੀ ਕਰਨੀ ਹੈ, ਤੇ ਖੁਦ ਉਹ ਉਹਨਾਂ ਚੀਜ਼ਾਂ ਦੇ ਵਿੱਚ ਲੁਪਤ ਹੈਗੀ, ਉਹਨਾਂ ਦੇ ਨਾਲ ਉਹਨਾਂ ਦੀ ਹਿੱਸੇਦਾਰ ਰਹੀ ਆ। ਇਹਦਾ ਇਦੋਂ ਇੰਨਾ ਸ਼ੇਅਰ ਇੱਥੇ ਸੀ, ਇੰਨਾ ਸ਼ੇਅਰ ਇੱਥੇ ਸੀ, ਇੰਨਾ ਇਹਨਾਂ ਨੇ ਖਰੀਦਿਆ, ਇਦੋਂ ਉਹਨਾਂ ਨੇ ਵੇਚਿਆ, ਇਸ ਕਰਕੇ ਇਹ ਉਹਦੀ ਰਿਪੋਰਟ ਕਿਵੇਂ ਜਾਰੀ ਕਰੂਗੀ? ਇਹ ਫੇਅਰ ਨਹੀਂ ਹੋਇਆ। ਇਹ ਇੰਜ ਕਹੋ ਕਿ ਕੋਈ ਜਿਹਦਾ ਆਪਣਾ ਹਿੱਤ ਹੋਊਗਾ, ਕਲੈਸ਼ ਆਫ ਇੰਟਰਸਟ, ਤੇ ਉੱਥੇ ਫਿਰ ਕਿਵੇਂ ਕੋਈ ਉਹ ਕੰਮ ਕਰੂਗਾ ਆਪਣੇ ਹਿੱਤ ਦੇ ਵਿਰੁੱਧ? ਇਸ ਕਰਕੇ ਜਿਹਦਾ ਖੁਦ ਹਿੱਤ ਉਸੇ ਕੰਪਨੀ ਨੂੰ ਬਚਾਉਣ 'ਚ ਆ ਤੇ ਉਹਦੇ ਤੇ ਸਜ਼ਾ ਜਾਂ ਉਹਨੂੰ ਉਹਦੀ ਪਾਰਦਰਸ਼ਤਾ ਕਿਵੇਂ ਪ੍ਰੂਵ ਕਰਨ ਵੱਲ ਮਿਹਨਤ ਕਰੂ? ਇਹ ਗੱਲ ਨਵੀਂ ਆ ਗਈ। ਹੁਣ ਉਹਦੇ ਤੇ ਪਤਾ ਨਹੀਂ ਕੀ ਹੁੰਦਾ ਸੁਪਰੀਮ ਕੋਰਟ ਵੱਲੋਂ ਕਿ ਨਹੀਂ ਹੁੰਦਾ, ਪਰ ਇਹਨਾਂ ਨੇ ਜ਼ਰੂਰ ਉਦੋਂ ਪਹਿਲਾਂ ਪਹਿਲਾਂ ਸੇਬੀ ਨੇ ਹਿੰਡਨਬਰਗ ਦੀ ਜਿਹੜੀ ਕੰਪਨੀ, ਉਹਦਾ ਮੈਨੂੰ ਨਾਂ ਭੁੱਲ ਜਾਂਦਾ ਬੰਦੇ ਦਾ, ਬੜਾ ਭਲਾ ਜਿਹਾ ਨਾਂ ਆ ਉਹਨਾਂ, ਸੋਰਸ, ਜਾਰਜ ਸੋਰਸ ਉਹਦਾ ਨਾਂ ਸ਼ਾਇਦ ਇਹੋ ਜਿਹਾ ਕੁਝ, ਉਹਨੂੰ ਇਹਨਾਂ ਨੇ ਮਾਨਹਾਨੀ ਦਾ ਵੀ ਮੁਕੱਦਮਾ ਉਹਨਾਂ ਦੇ ਉੱਤੇ ਕੀਤਾ ਕਿ ਤੁਸੀਂ ਸਾਡੇ ਤੇ ਗਲਤ ਇਲਜ਼ਾਮ ਲਾ ਕੇ ਤੇ ਸਾਡੀ ਕੰਪਨੀ ਨੂੰ ਤੇ ਨੁਕਸਾਨ ਪਹੁੰਚਾਇਆ ਤੇ ਜਿਹੜੇ ਸੇਬੀ ਦੇ ਚੇਅਰਪਰਸਨ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ। ਇਹੋ ਜਿਹਾ ਰੌਲਾ ਰੱਪਾ ਜਿਹਾ ਪਿਆ। ਹੁਣ ਇਹ ਜਿਹੜੀ ਰਿਪੋਰਟ ਅੱਜ ਆਈ ਹੈ ਕਿ ਨਹੀਂ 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 ਨਹੀਂ, ਇਹ ਸਾਡੇ ਇਕੱਲੇ ਦੰਦ ਦਿਖਾਲਣ ਵਾਲੇ ਨਹੀਂ, ਇਹ ਖਾਣ ਵਾਲੇ ਵੀ ਹੈਗੇ ਆ, ਉਹ ਉੱਧਰ ਵੀ ਕੰਮ ਕਰਦੇ ਆ, ਆਹ ਦੇਖ ਲਓ ਅਸੀਂ ਕਿਵੇਂ ਵੱਡਾ ਕੰਮ ਕਰਤਾ। ਠੀਕ ਹੈ, ਹੋਣਾ ਚਾਹੀਦਾ, ਸਾਰਿਆਂ ਤੇ ਹੋਣਾ ਚਾਹੀਦਾ, ਇਹ ਨਹੀਂ ਕਿ ਕੁਛ ਕੁ ਤੇ ਹੋਵੇ ਕੁਛ ਤੇ ਨਾ ਹੋਵੇ।
ਹੂੰ ਪ੍ਰੋਫੈਸਰ ਸਾਹਿਬ, ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਮੋਦੀ ਸਰਕਾਰ ਤੇ ਇੱਕ ਗੰਭੀਰ ਦੋਸ਼ ਲਗਾਇਆ। ਉਹ ਦੋਸ਼ ਲਗਾਇਆ ਮਨਰੇਗਾ ਮਜ਼ਦੂਰਾਂ ਨੂੰ ਲੈ ਕੇ। ਉਹਨਾਂ ਨੇ ਦਾਅਵਾ ਕੀਤਾ ਕਿ ਮਨਰੇਗਾ ਦੀ ਜਾਨ ਕੱਢ ਦਿੱਤੀ ਹੈ ਸਰਕਾਰ ਨੇ, 7 ਕਰੋੜ ਤੋਂ ਵੱਧ ਕਾਰਡ ਰੱਦ ਕਰ ਦਿੱਤੇ ਨੇ ਮੋਦੀ ਸਰਕਾਰ ਨੇ, ਵਿਸ਼ਵਾਸਘਾਤ ਕੀਤਾ ਸ਼ਰੇਆਮ। ਇਹ ਦੋਸ਼ ਮੱਲਿਕਾਰਜੁਨ ਖੜਗੇ ਨੇ ਲਗਾਇਆ। ਕਿੰਨਾ ਕੁ ਇਹਨਾਂ ਦਾਅਵਿਆਂ ਦੀ ਸੱਚਾਈ ਕਿੰਨੀ ਕੁ ਇਹਨਾਂ ਦਾਅਵਿਆਂ ਦੇ ਵਿੱਚ?
ਦੇਖੋ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਮਨਰੇਗਾ ਦੇ ਵਿੱਚ ਕੋਈ ਹੇਰਾਫੇਰੀ ਨਹੀਂ, ਹਰ ਸਿਸਟਮ 'ਚ ਹੇਰਾਫੇਰੀ, ਜਿੱਥੇ ਸਰਕਾਰ ਚੱਲ ਜਾਂਦੀ ਹੈ, ਪਹੁੰਚਦੀ ਹੈ, ਰੀਚ ਹੁੰਦੀ ਹੈ ਔਰ ਜਿੱਥੇ ਪੈਸਾ ਹੁੰਦਾ ਉੱਥੇ ਇਹੋ ਜਿਹਾ ਕੰਮ ਚੱਲ ਪੈਂਦਾ ਤੇ ਇਸੇ ਕਰਕੇ ਤਾਂ ਰਾਜੀਵ ਗਾਂਧੀ ਨੇ ਜਿਹੜਾ ਪੰਚਾਇਤੀ ਰਾਜ ਐਕਟ ਨਵੇਂ ਵਾਲਾ ਲੈ ਕੇ ਆਏ ਸੀ ਤੇ ਕਹਿੰਦੇ ਸੀ ਅਸੀਂ ਸਿੱਧੇ ਇਹਨਾਂ ਦੇ ਅਕਾਊਂਟਾਂ ਵਿੱਚ ਪੈਸਾ ਭੇਜਾਂਗੇ, ਇਨਡਾਇਰੈਕਟਲੀ ਨਹੀਂ।
ਜੀ।
ਉਹਨਾਂ ਕੋਲ ਤੇ ਜਿੰਨਾ ਦਾ ਪੈਸਾ ਜਿੰਨਾ ਲਈ ਅਸੀਂ ਰੱਖਦੇ ਹਾਂ, ਸਰਕਾਰੀ ਖਰਚਾ ਕਰਦੇ ਹਾਂ, ਪੈਸਾ ਤੇ ਪਹੁੰਚਦਾ ਹੀ ਨਹੀਂ। ਹੁਣ ਵੀ ਇੱਥੇ ਬਹੁਤ ਕੁਝ ਰੱਖਿਆ ਹੋਇਆ ਉਹਨਾਂ ਨੇ ਇਹੋ ਜਿਹੇ ਪ੍ਰਾਵਧਾਨ ਵੀ ਪੈਸਾ ਉਹਨਾਂ ਦੇ ਸਿੱਧੇ ਅਕਾਊਂਟ 'ਚ ਜਾਊਗਾ, ਕੋਈ ਕਿਸੇ ਦਾ ਨਹੀਂ। ਦਿਹਾੜੀਆਂ ਦਾ ਜੌਬ ਕਾਰਡ ਆ, ਉਹ ਦੇਖਣਾ ਡੇਲੀ ਮੈਂ ਦਿਹਾੜੀ ਲਾਈ ਆ ਮੈਨੂੰ ਇੰਨਾ। ਫਿਰ ਜਿਹੜਾ ਜੌਬ ਕਾਰਡ ਬਣਾਉਣਾ ਉਹ ਪਿੰਡ 'ਚੋਂ ਹੀ ਬਣਨਾ। ਜੌਬ ਕਾਰਡ ਜਦੋਂ ਤੁਹਾਡਾ ਬਣ ਗਿਆ, ਉਹ ਕੋਈ ਵੀ ਬਣਾ ਸਕਦਾ, ਇਹ ਇਕੱਲਾ ਗਰੀਬ ਹੀ ਨਹੀਂ ਜਾਂ ਦਲਿਤ ਹੀ ਨਹੀਂ ਜਾਂ ਔਰਤਾਂ ਹੀ ਨਹੀਂ, ਕੋਈ ਵੀ ਜਿਹਦਾ ਵੀ ਕੰਮ ਕਰਨ ਨੂੰ ਜੀ ਕਰਦਾ ਉਹ ਆਪਣਾ ਜੌਬ ਕਾਰਡ ਬਣਾ ਸਕਦਾ ਔਰ ਉਹਨੂੰ ਗਰੰਟੀ ਦੇਣੀ ਆ। ਇਹ ਕੋਈ ਐਵੇਂ ਨਹੀਂ ਕਿ ਕੰਮ ਹੋਊ ਤਾਂ ਕੰਮ ਮਿਲੂ, ਇਹ as a matter of right ਆ। ਇਹ ਵੀ ਸਮਝਣਾ ਚਾਹੀਦਾ ਕਿ ਜੌਬ ਦੇਣਾ ਸਰਕਾਰ ਦਾ ਫਰਜ਼ ਆ, ਕੰਮ ਹੋਏ ਜਾਂ ਨਾ ਹੋਏ ਉਹਨਾਂ ਨੇ ਕੰਮ ਦੇਣਾ ਘੱਟੋ ਘੱਟ 100 ਦਿਨ। ਹੁਣ ਇਹ ਇੱਕ ਬੜਾ ਹੈ ਤੇ ਰਾਹਤ ਵਾਲੀ ਗੱਲ 2005 ਤੋਂ ਸ਼ੁਰੂ ਕੀਤੀ ਸੀ ਮਨਮੋਹਨ ਸਿੰਘ ਉਹਨਾਂ ਨੇ, ਰਾਈਟ ਟੂ ਵਰਕ, ਛੋਟੀ ਗੱਲ ਨਹੀਂ ਹੈ ਇਹ। ਪਰ ਉਸ ਨੂੰ ਜੇ ਉਸੇ ਸਪਿਰਿਟ ਵਿੱਚ ਲਾਗੂ ਕੀਤਾ ਜਾਂਦਾ ਜਾਂ ਉਸ ਨੂੰ ਪ੍ਰਫੁੱਲਤ ਕੀਤਾ ਜਾਂਦਾ, ਇਹ ਤੇ ਸਮਝਦੇ ਆ ਕਿ ਇਹਦੀ ਬੋਝ ਆ। ਮੋਦੀ ਦੀ ਜਦੋਂ ਦੀ ਸਰਕਾਰ ਆਈ ਆ, ਮਨਰੇਗਾ ਦਾ ਪੈਸਾ ਲਗਾਤਾਰ ਕੱਟਿਆ ਜਾ ਰਿਹਾ, ਨਾਂ ਜ਼ਰੂਰ ਬਦਲ ਦਿੱਤੇ ਜਾ ਰਹੇ। ਪਹਿਲਾਂ ਇਹ ਮਨਰੇਗਾ ਸੀ, ਫਿਰ ਹੁਣ ਮਹਾਤਮਾ ਗਾਂਧੀ ਮਗ ਮਨਰੇਗਾ ਬਣ ਗਈ ਆ, ਹੈ ਨਾ। ਇਸ ਕਿਸਮ ਦਾ ਇਹ ਕਈ ਕਿਸਮ ਦੇ ਉਹਨਾਂ ਦੇ ਇਹੋ ਜਿਹੇ ਟਾਈਟਲ ਬਦਲ ਕੇ ਉਸ ਨੂੰ ਵਧੀਆ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਕੰਟੈਂਟ ਆ, ਕੰਟੈਂਟ ਦਾ ਮਤਲਬ ਕਿ ਤੁਸੀਂ ਹੋਰ ਬਜਟ ਰੱਖੋ, ਹੋਰ ਪੈਸੇ ਰੱਖੋ। ਫਿਰ ਇਹਨਾਂ ਦੀ ਇਹ ਜਿਹੜੀਆਂ ਦਿਹਾੜੀਆਂ ਆ ਉਹ ਬਹੁਤ ਹੀ ਲੋ ਲੈਵਲ ਤੇ ਆ। ਮੈਨੂੰ ਤੇ ਲੱਗਦਾ ਉਹ ਬੌਂਡਡ ਲੇਬਰ ਦੀ ਵੀ ਇੰਨੀ ਨਹੀਂ ਹੋਣੀ ਲੋ ਜਿੰਨੀ ਇਹਨਾਂ ਦੀ ਹੈ। ਇਹ ਤੇ ਹੋਰ ਵੀ ਧੱਕਾ। ਇਹਦੇ 'ਚ ਮੰਗ ਉੱਠ ਰਹੀ ਸੀ ਕਿ 400 ਰੁਪਈਆ ਦਿਹਾੜੀ ਮਿਨੀਮਮ ਰੱਖੀ ਜਾਏ, ਤੇ 400 ਵੀ ਅੱਜ ਦੇ ਯੁੱਗ ਦੇ ਵਿੱਚ ਮੈਨੂੰ ਤੇ ਬਹੁਤ ਥੋੜ੍ਹੀ ਲੱਗਦੀ ਆ, ਚਾਹੀਦੀ ਆ ਘੱਟੋ ਘੱਟ ਜਿਹੜਾ ਵੀ ਆ 500 ਤੇ ਮਿਨੀਮਮ ਕਿਸੇ ਵੀ ਔਰਤ ਨੂੰ ਜਿਹੜੀ ਪੂਰਾ ਦਿਨ ਕੰਮ ਕਰੇ ਉਸ ਨੂੰ ਇੰਨਾ ਕੁ, ਔਰਤ ਹੋਏ ਬੰਦਾ ਹੋਏ ਕੋਈ ਵੀ, ਕੋਈ ਜੈਂਡਰ ਡਿਫਰੈਂਸ ਨਹੀਂ ਚਾਹੀਦਾ। ਪਰ ਇਹ ਜਿਸ ਕਰਕੇ ਮਰ ਰਹੀ ਹੈ ਸਕੀਮ, ਕੁਛ ਤੇ ਚਲੋ ਪੈਰਾਸਾਈਟ ਤੇ ਸਭ ਜਗ੍ਹਾ ਹੈ ਵੀ ਰਜਿਸਟਰ 'ਚ ਨਾ ਹੈਗੇ, ਐਕਚੁਅਲੀ ਕੰਮ ਨਹੀਂ ਕਰ ਰਹੇ, ਉਹਦਾ ਕੀ ਕਰੋਗੇ? ਜੌਬ ਕਾਰਡ ਬਣਾਏ ਹੋਏ ਆ, ਜਾਲੀ ਜੌਬ ਕਾਰਡ, ਪਿੰਡਾਂ ਲੈਵਲ ਤੇ ਸਾਰਾ ਕੁਝ ਚੱਲਣਾ, ਉਹਦੇ ਵੀ ਕੋਈ ਨਿਗਰਾਨੀ ਸੁਪਰਵਿਜ਼ਨ ਹੋਣਾ ਚਾਹੀਦਾ। ਹੁਣ ਜੇ ਤੇ ਵੀਨ ਆਊਟ ਇਸ ਕਰਕੇ ਕੀਤੇ ਆ, ਪਰ ਇਹ ਨੰਬਰ ਬਹੁਤ ਹੈ, ਇਹਦੇ ਤੀਜਾ ਹਿੱਸਾ ਹੈ 33-35%।
ਤਾਂ ਤੁਹਾਡੇ ਸਾਹਮਣੇ ਆ 13.3 ਕਰੋੜ ਆ ਬਚੇ ਆ ਤੇ 7 ਕਰੋੜ ਜਿਹੜੇ ਆ ਉਹ ਉਹਨਾਂ ਨੇ ਜੌਬ ਕਾਰਡ ਕੱਟ ਤੇ 7 ਕਰੋੜ, ਯਾਨੀ ਤੀਜਾ ਹਿੱਸਾ ਹੇਰਾਫੇਰੀ ਚੱਲ ਰਿਹਾ ਸੀ। ਇਹ ਇੱਕ ਬੜੀ ਵੱਡੀ ਆਪਣੇ ਆਪ 'ਚ ਮੈਨੂੰ ਲੱਗਦੀ ਹੈ ਕਿ ਦੇਖਣ ਵਾਲੀ ਗੱਲ ਹੈਗੀ। ਮੈਨੂੰ ਨਹੀਂ ਲੱਗਦਾ ਕਿ ਐਡੇ ਖੜਗੇ ਉਹਨਾਂ ਨੇ ਠੀਕ ਹੀ ਕਿਹਾ, ਐਡੇ ਵੱਡੇ ਪੱਧਰ ਤੇ ਜਾਣੀ ਜਾਅਲੀ ਕੰਮ ਹੋਵੇ। ਜੇ ਐਡੇ ਵੱਡੇ ਪੱਧਰ ਤੇ ਹੈ ਤੇ ਕਿਹਨੂੰ ਤੁਸੀਂ ਸਜ਼ਾ ਦਿਓਗੇ? ਸਿਰਫ ਇੱਥੇ ਤੱਕ ਹੀ ਸੀਮਿਤ ਹੋਗੇ ਕਿ ਤੁਸੀਂ ਠੀਕ ਹੈ ਜੋ ਲੋਕਾਂ ਦੇ ਦਿਹਾੜੀਆਂ ਦੇ ਕਾਰਡ ਕੈਂਸਲ ਕਰਤੇ ਤੇ ਕੰਮ ਖਤਮ ਹੋ ਗਿਆ? ਕਿਹਦੀ ਨਿਗਾਹ ਤੇ, ਕਿਹੜੇ ਬੰਦਿਆਂ ਨੇ ਕਿਵੇਂ ਕੀਤਾ, ਕਿਵੇਂ ਹੋਇਆ? ਇੱਕ ਦਿਨ 'ਚ ਤੇ ਹੋਇਆ ਨਹੀਂ, ਪਿਛਲੇ 10 ਸਾਲਾਂ 'ਚ, 15 ਸਾਲਾਂ 'ਚ ਹੋਇਆ। ਉਹ ਕਿਹਨੂੰ ਕਿਹਨੂੰ ਸਜ਼ਾ ਤੁਸੀਂ ਦਿਓਗੇ, ਕਿੰਨੀ ਕਿੰਨੀ, ਕਿਹੜੇ ਬੰਦਿਆਂ ਨੂੰ ਦੰਡਿਤ ਕਰੋਗੇ ਕਿ ਇਹ ਤੁਹਾਡੇ ਨਿਗਾਹ ਦੇ ਵਿੱਚ ਜਦ ਕਾਨੂੰਨ ਸੀਗਾ ਤੇ ਤੁਸੀਂ ਕਿਉਂ ਨਹੀਂ ਸੁਪਰਵਾਈਜ਼ ਕੀਤਾ? ਇਹ ਸਾਰੀਆਂ ਗੱਲਾਂ ਦੇਖਣ ਵਾਲੀਆਂ। ਪਰ ਸਾਡੇ ਦੇਸ਼ ਦੇ ਅੰਦਰ ਜਿੰਨੀ ਵੱਡੀ ਬੇਰੁਜ਼ਗਾਰੀ ਹੈ, ਜਿੰਨੀ ਇੱਕ ਹੁੰਦੀ ਆ ਅਨਇੰਪਲਾਇਮੈਂਟ, ਇੱਕ ਹੁੰਦੀ ਆ ਸੈਮੀ ਅਨਇੰਪਲਾਇਮੈਂਟ, ਮਤਲਬ ਉਹ ਕੰਮ ਕਰਨਾ ਕਿ ਜਿਹੜਾ ਵੈਸੇ ਤੇ ਤੁਹਾਡੇ ਥੱਲੇ ਬਹੁਤ ਹੈ ਲਿਆਕਤ ਤੋਂ, ਉਹ ਕੰਮ ਤੁਸੀਂ ਕਰਦੇ ਆ, ਜਾਂ ਕਈ ਵਾਰੀ ਤੁਹਾਨੂੰ ਥੋੜ੍ਹਾ ਕੰਮ ਮਿਲਦਾ, ਕੁਝ ਪੂਰਾ ਕੰਮ ਹੀ ਨਹੀਂ ਮਿਲਦਾ। ਇਹੋ ਜਿਹੀਆਂ ਬਹੁਤ ਲੈਵਲ ਆ ਜਿਹੜੇ ਇੰਪਲਾਇਮੈਂਟ ਦੇ। ਤੇ ਚਾਹੀਦਾ ਤੇ ਸਰਕਾਰ ਨੂੰ ਪ੍ਰਵਿੰਦਰ ਇਹ ਆ ਕਿ ਸਗੋਂ ਇਸ ਦਾ ਘੇਰਾ ਵਧਾਵੇ, ਦੁੱਗਣਾ ਕਰੇ। ਇੱਕ ਪਾਸੇ ਕੰਮ ਦਾ ਨੰਬਰ ਵਧਾਵੇ, ਘੱਟੋ ਘੱਟ 200 ਕਰੇ। ਤੁਸੀਂ 365 ਦਿਨਾਂ 'ਚ 100 ਦਿਨ ਕੰਮ ਕਰਕੇ ਕਿਸੇ ਨੂੰ ਜਿੰਦਾ ਰੱਖ ਲਓਗੇ? ਇਹ ਪੈਟਰੋਲ ਦੀ ਗੱਡੀ ਤਾਂ ਹੈ ਨਹੀਂ ਕਿ ਜਿੱਦਣ ਚੱਲੀ ਚੱਲੀ, ਬਾਕੀ ਤੁਸੀਂ ਘਰ ਦੇ ਬਾਹਰ ਖੜ੍ਹੀ ਕਰਤੀ। ਇਹ ਤੇ ਸਰੀਰ ਆ, ਇਹਨੇ ਤੇ ਰੋਜ਼ ਮੰਗਣਾ, ਇਹ ਕੰਮ ਕਰੇ ਜਾਂ ਨਾ ਕਰੇ। ਖਾਣ ਲਈ ਤੇ ਜੀਣ ਲਈ ਤੇ ਡੰਗਰ ਵੀ ਮੰਗਦਾ ਤੇ ਬੰਦਾ ਵੀ ਮੰਗਦਾ। ਇਸ ਲਈ ਇੱਕ ਤੇ ਇਹ ਆ ਕਿ 200 ਦਿਨ ਕਰੋ ਘੱਟੋ ਘੱਟ ਰਾਈਟ ਟੂ ਵਰਕ ਦਾ, ਦੂਜਾ ਤੁਸੀਂ ਦਿਹਾੜੀ ਵਧਾਓ, ਤੇ ਇਹ ਜਿਹੜੀਆਂ ਗੱਲਾਂ, ਤੀਜਾ ਹੇਰਾ ਫੇਰੀ ਜਿਹੜੀ ਸਾਰੀ ਆ ਇਹਦੇ ਚ ਬੰਦ ਹੋਣੀ ਚਾਹੀਦੀ ਹੈ। ਚੌਥਾ ਇਹਦਾ ਬਜਟ ਵਧਾਓ, ਇਹਦਾ ਫੈਲਾਓ ਹੋਰ ਕਰੋ, ਤਾਂ ਜਾ ਕੇ ਇਹਦਾ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਰਾਹਤ ਦਾ ਇੱਕ ਸੋਮਾ ਬਣੂਗਾ। ਅੱਜ ਦੀ ਖਬਰ ਸੁਣ ਕੇ ਤੇ ਹੈਰਾਨੀ ਦੀ ਗੱਲ ਹੈ ਕਿ ਜਿਵੇਂ ਕਿਤੇ ਬੰਦ ਕਰਨ ਨੂੰ ਚੱਲੇ ਹੋਣ, ਕਿ ਇੱਥੇ ਹੋਰ ਜਿਹੜਾ ਮਰਜ਼ੀ ਬਚ ਜਾਏ ਤੇ ਮਜ਼ਦੂਰ ਨਹੀਂ ਬਚਣਾ ਚਾਹੀਦਾ, ਇਹੋ ਜਿਹੀ ਗੱਲ ਦਾ ਜ਼ਿਆਦਾ ਇਸ ਤੋਂ ਪ੍ਰਭਾਵ ਲੱਗ ਰਿਹਾ ਹੈ। ਬੜੀ ਜਾਣੀ ਅਫਸੋਸ ਵਾਲੀ ਗੱਲ ਨਹੀਂ ਇਹਨੂੰ ਕਹਿਣਾ ਚਾਹੀਦਾ ਇਕੱਲਾ, ਜਾਣੀ ਕਿਸੇ ਦੇ ਪੇਟ ਤੇ ਲੱਤ ਮਾਰਨ ਵਾਲੀ ਗੱਲ ਹੈ, ਗਰੀਬ ਦੇ ਪੇਟ ਤੇ ਲੱਤ ਮਾਰਨ ਵਾਲੀ ਗੱਲ ਹੈ, ਕਿਉਂਕਿ ਇਸ ਸਕੀਮ ਨੂੰ ਬੰਦ ਕਰਨਾ ਕਿ ਜਿਹੜੇ ਸਭ ਤੋਂ ਡੈਮੋਕ੍ਰੇਸੀ ਦੇ ਪੀੜਤ ਲੋਕ ਹੈ, ਇਸ ਰਾਜਾਂ ਦੇ ਪੀੜਤ ਲੋਕ ਹੈ, ਉਹਨਾਂ ਨੂੰ ਹੋਰ ਪੀੜਤ ਕਰਨਾ, ਇਹ ਉਹੋ ਜਿਹੀ ਅਪਰੋਚ ਲੱਗਦੀ ਹੈ। ਪਤਾ ਇਹ ਲੋਕਾਂ ਦੇ ਸਾਹਮਣੇ ਕਲੀਅਰ ਹੋਣਾ ਚਾਹੀਦਾ ਕਿ ਐਡੇ ਵੱਡੇ ਪੱਧਰ ਤੇ ਕਿਉਂ ਇਹ ਸਾਰੀਆਂ ਕਾਰਡ ਜਿਹੜੇ ਆ ਬੰਦ ਕਰਤੇ ਗਏ।
ਪ੍ਰੋਫੈਸਰ ਸਾਹਿਬ, ਗੱਲ ਪੰਜਾਬ 'ਚ ਲੈ ਕੇ ਆਉਂਦੇ ਹਾਂ, ਪੰਜਾਬ ਤੇ ਕਰਦੇ ਹਾਂ। ਪੰਜਾਬ ਨੂੰ 1026 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਹੈ, ਐਨਜੀਟੀ ਨੇ ਲਗਾਇਆ। ਕੂੜੇ ਕਰਕਟ ਦਾ ਸਹੀ ਨਿਪਟਾਰਾ ਨਹੀਂ ਕੀਤਾ ਗਿਆ, ਇਹ ਦੋਸ਼ ਲੱਗਿਆ ਪੰਜਾਬ ਸਰਕਾਰ ਉੱਤੇ। ਇਸ ਤੋਂ ਪਹਿਲਾਂ ਵੀ 2000 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਸੀ, ਉਸ ਸਮੇਂ ਵੀ ਪੰਜਾਬ ਸਰਕਾਰ ਘਿਰੀ। ਸੂਬੇ ਵਿੱਚ ਇਸ ਵੇਲੇ 53 ਲੱਖ ਟਨ ਕੂੜਾ ਪਿਆ, ਐਨਜੀਟੀ ਨੇ ਇਹ ਦਾਅਵਾ ਕੀਤਾ। ਇੰਨਾ ਕੂੜਾ ਆਖਰ ਨਿਪਟਾਰਾ ਕਿਉਂ ਨਹੀਂ ਹੋਇਆ, ਜਾਂ ਫਿਰ ਇੰਨਾ ਕੂੜਾ ਹੈ ਹੀ ਨਹੀਂ, ਇਹ ਸਿਰਫ ਇੱਕ ਜਿਵੇਂ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਹੁੰਦੀ ਹੈ ਸੂਬਾ ਸਰਕਾਰਾਂ ਨੂੰ ਘੇਰਨ ਦੀ ਜਾਂ ਸੂਬਿਆਂ ਨੂੰ ਕਮਜ਼ੋਰ ਕਰਨ ਦੀ ਆਰਥਿਕ ਪੱਖੋਂ, ਕਿਤੇ ਇਹ ਕੋਈ ਚਾਲ ਤਾਂ ਨਹੀਂ, ਜਾਂ ਫਿਰ ਵਾਕਈ ਐਨਜੀਟੀ ਦੇ ਦਾਅਵਿਆਂ ਦੇ ਵਿੱਚ ਦਮ ਹੈ?
ਮੈਨੂੰ ਤਾਂ ਲੱਗਦਾ ਜੇ ਸਾਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਜਿੰਨਾ ਸ਼ਹਿਰਾਂ ਦੇ ਬਾਹਰ ਕੂੜਾ ਪਿਆ, ਜੇ ਇਸ ਤਰ੍ਹਾਂ ਜੁਰਮਾਨੇ ਲੱਗਣ ਤੇ ਸਭ ਤੋਂ ਅਮੀਰ ਤੇ ਐਨਜੀਟੀ ਹੋਊਗੀ। ਮੈਨੂੰ ਲੱਗਦਾ ਮੋਦੀ ਦੇ ਸਰਕਾਰ ਦੇ ਬਜਟ ਨਾਲੋਂ ਵੀ ਜ਼ਿਆਦਾ ਬਜਟ ਇਹਨਾਂ ਦਾ ਹੋ ਜੂ। ਇੱਕ ਇੱਕ ਕੂੜੇ ਦੇ ਢੇਰ ਦਾ 10 26 ਕਰੋੜ ਹੈ ਨਾ, ਤੇ 10 ਤੇ ਢੇਰ ਤੇ ਪੰਜਾਬ 'ਚ ਹੀ ਲਾ ਲਓ ਤੇ 10,000 ਕਰੋੜ ਤੇ ਪੰਜਾਬ 'ਚੋਂ ਇਹਨਾਂ ਨੂੰ ਬਣ ਗਿਆ, ਤੇ ਛੋਟੀ ਜਿਹਾ ਸੂਬਾ, ਤੇ ਇਸ ਤਰ੍ਹਾਂ 40-50 ਹਜ਼ਾਰ ਕਰੋੜ ਰੁਪਈਆ ਯੂਪੀ ਤੋਂ ਬਣ ਜਾਊਗਾ, ਕਿਉਂਕਿ ਉਹ ਦੇਸ਼ ਉਹ ਬਹੁਤ ਵੱਡਾ ਹੈ ਸਾਡੇ ਨਾਲੋਂ ਕੋਈ 5-6 ਗੁਣਾ, ਤੇ ਇੱਥੇ ਸਾਡੇ 13 ਸੀਟਾਂ, ਉਹਨਾਂ ਦੀਆਂ 80 ਸੀਟਾਂ, ਤੁਸੀਂ ਗੁਣਾ ਕਰਕੇ ਦੇਖ ਲਓ। ਇਹ ਤੁਸੀਂ ਵੱਡੇ ਪੱਧਰ ਤੇ ਮੈਨੂੰ ਕੋਈ ਲੱਗਦਾ 5000 ਕਰੋੜ ਤੇ 10,000 ਕਰੋੜ ਤੇ ਇਕੱਲਾ ਦਿੱਲੀ ਤੋਂ ਹੀ ਆ। ਤੁਸੀਂ ਜਦੋਂ ਦਿੱਲੀ ਤੋਂ ਅੰਦਰ ਜਾਂਦੇ ਆ ਤੇ ਜਿੱਥੇ ਰਿੰਗ ਰੋਡ ਸ਼ੁਰੂ ਹੁੰਦੀ ਆ, ਵਾਹ, ਬਸ ਇਹੀ ਕਹਿੰਦੇ ਆ।
ਕੂੜੇ ਦੇ ਪਹਾੜ,
ਉਹਦੇ ਤੇ ਜਿਹੜੇ ਟਰੱਕ ਆ ਨਾ, ਉਹ ਦੂਰਬੀਨ ਨਾਲ ਦਿਖਦੇ ਆ, ਇੰਨੇ ਛੋਟੇ ਆ, ਜਾਣੀ ਨੰਗੀ ਅੱਖ ਦੇ ਨਾਲ ਇੰਜ ਲੱਗਦੇ ਜਿਵੇਂ ਛੋਲਿਆਂ ਦੇ ਦਾਣੇ ਜਿੱਡਾ ਕੋਈ ਨੀਲਾ ਜਿਹਾ ਟਰੱਕ ਹੋਵੇ। ਇੰਨੇ ਉੱਚੇ ਤੇ ਇੰਨੇ ਵੱਡੇ ਵੀ ਮਤਲਬ ਪਤਾ ਨਹੀਂ ਕਿਹੜਾ ਕੰਪੀਟੀਸ਼ਨ ਹੈ ਵੀ ਐਡੇ ਉੱਚੇ ਬਣਾਉਣੇ। ਜਾਨਵਰ ਉੱਤੇ ਚੁਗਦੇ ਬਿਲਕੁਲ ਨਹੀਂ ਦਿਖਦੇ, ਝੋਲਾ ਜਿਹਾ ਪੈਂਦਾ ਵੀ ਉਹ ਜਾਨਵਰ ਤੁਰਿਆ ਜਾਂਦਾ ਜਾਂ ਕਿ ਕੋਈ ਬਿਲਕੁਲ ਹੀ ਚਿੜੀ ਜਿਹੀ ਨਿੱਕੀ ਜਿਹੀ ਕੋਈ। ਇੰਨੇ ਜਾਨਵਰ ਵੀ ਖਾਂਦੇ ਪੀਂਦੇ, ਗਾਈਆਂ ਉੱਥੇ ਵਿਚਾਰੀਆਂ, ਕੋਈ ਗਊ ਮਾਤਾ ਦੀ ਉੱਥੇ ਕੋਈ ਪੁੱਛ ਪ੍ਰਤੀਤ ਨਹੀਂ ਹੁੰਦੀ। ਕਿੱਡੀ ਮਾੜੀ ਗੱਲ ਹੈ ਕਿ ਇੱਕ ਜੀਟੀ ਰੋਡ ਦੇ ਉੱਤੇ ਜਿੱਥੇ ਸਾਰੀ ਦੁਨੀਆ ਲੰਘਦੀ ਆ, ਤੇ ਉੱਥੇ ਤੁਸੀਂ ਹਰ ਕਿਸਮ ਦੀ ਬਦਬੂ ਤੇ ਹਰ ਕਿਸਮ ਦਾ ਕਿਰਮ, ਜਰਮ, ਕੀੜੇ ਹਰ ਕਿਸਮ ਦੇ ਉੱਥੇ ਉਹਨਾਂ ਨੇ ਬਰੀਡ ਕਰਨ ਲਈ ਰੱਖੇ ਹੋਏ ਆ। ਇਹ ਸਵਾਗਤ ਹੁੰਦਾ ਦਿੱਲੀ 'ਚ ਵੜਨ ਲੱਗਿਆ ਤੁਹਾਡਾ। ਉੱਥੇ ਕਿਉਂ ਨਹੀਂ ਚੁੱਕਿਆ ਗਿਆ? ਮੋਦੀ ਦੀ ਸਰਕਾਰ ਵੀ ਉੱਥੇ ਹੀ ਹੈ, ਕੇਂਦਰੀ ਸਰਕਾਰ। ਇਹ ਤਾਂ ਨਹੀਂ ਕਿ ਹਵਾ ਕੱਲੀ ਕੇਜਰੀਵਾਲ ਨੂੰ ਲੱਗਣੀ ਆ ਤੇ ਮੋਦੀ ਜੀ ਨੂੰ ਨਹੀਂ ਲੱਗਣੀ, ਸਾਰੇ ਹੀ ਆ। ਉਹ ਉਹਨਾਂ ਦੀ ਜਦੋਂ ਇਹ ਲੋਕਾਂ ਦੇ ਸਾਰੇ, ਭਾਵੇਂ ਕੇਂਦਰੀ ਸਰਕਾਰ ਦੇ EMPLOYEE ਹੋਣ, ਕੇਂਦਰੀ ਸਰਕਾਰ ਦੇ ਵਿੱਚ ਪੋਲੀਟੀਸ਼ੀਅਨ ਹੋਣ ਜਾਂ ਸਟੇਟ ਦੇ ਹੋਣ, ਇਹ ਦੋਵਾਂ ਦੀ ਜ਼ਿੰਮੇਵਾਰੀ ਹੈ ਕਿ ਦਿੱਲੀ ਸਾਫ਼ ਸੁਥਰੀ ਹੋਵੇ। ਅਧਿਕਾਰ ਖੇਤਰ ਵੀ ਇੰਝ ਹੀ ਆ ਇਹ, ਕਿਉਂਕਿ ਫੁੱਲ ਸਟੇਟ ਤੇ ਹੈ ਨਹੀਂ ਗੀ, ਐਲਜੀ ਕੋਲ ਕਾਫੀ ਅਧਿਕਾਰ ਖੇਤਰ ਆ। ਕੇਜਰੀਵਾਲ ਨੇ ਬੜੇ ਇਸ ਕਿਸਮ ਦਾ ਰੌਲਾ ਪਾਇਆ ਸੀਗਾ ਕਿ ਅਸੀਂ ਉੱਥੇ ਕਰਾਂਗੇ। ਇੱਥੇ ਦੀ ਸਰਕਾਰ ਨੇ ਵੀ ਹੋਰ ਤੁਸੀਂ ਛੱਡੋ, ਇਹ ਤੇ ਹੈਗਾ ਨਾ ਬੁੱਢੇ ਨਾਲੇ ਦਾ, ਪਹਿਲਾਂ ਆਪਾਂ ਕਿੰਨੀ ਵਾਰੀ ਕਹਾਣੀ ਕਰ ਚੁੱਕੇ ਹਾਂ, ਉਹੀ ਹਾਲ ਹੈ, ਉਹ ਵੀ ਲੁਧਿਆਣੇ 'ਚ ਹੀ ਆ। ਉਹਦਾ 500-600 600 ਕਰੋੜ ਰੁਪਈਆ ਆਇਆ, ਉਹ 650 ਕਰੋੜ ਪਤਾ ਹੀ ਨਹੀਂ ਚੱਲਦਾ ਕਿੱਧਰ ਲੱਗ ਗਿਆ। ਉਹ ਉਸੇ ਤਰ੍ਹਾਂ ਉਸ ਤਰ੍ਹਾਂ ਨਾਲਾ ਜਿਹੜਾ ਉਹ ਨਾਲਾ ਹੀ ਰਿਹਾ, ਮੁੜ ਕੇ ਦਰਿਆ ਸਾਫ਼ ਸੁਥਰਾ ਨਹੀਂ ਬਣਿਆ। ਤੁਹਾਨੂੰ ਮੈਂ ਦੂਰ ਦੀ ਗੱਲ ਦੱਸ, ਆਪਾਂ ਚੰਡੀਗੜ੍ਹ ਬੈਠੇ ਹਾਂ, ਚੰਡੀਗੜ੍ਹ ਦੇ ਉਹ ਡੱਡੂ ਮਾਜਰਾ ਆਇਆ, ਕਿੰਨੇ ਵਾਰੀ ਪ੍ਰੋਟੈਸਟ ਹੋਏ, ਕੀ ਹੋਇਆ ਉੱਥੇ ਜੀ? ਹੁਣ ਪਲਾਂਟ ਲੱਗ ਗਿਆ ਜੀ, ਹੁਣ ਉੱਥੇ ਪ੍ਰੋਸੈਸਿੰਗ ਹੋ ਗਈ ਜੀ, ਹੁਣ ਗਿੱਲਾ ਕੂੜਾ ਸੁੱਕਾ ਕੂੜਾ ਲੱਗ ਗਿਆ, ਪਲਾਸਟਿਕ ਲੱਗ ਜਾਊਗਾ, ਜਿਹੜਾ ਘਰਾਂ ਦਾ ਕਿਚਨ ਦਾ ਕੂੜਾ, ਮਤਲਬ ਸਬਜ਼ੀਆਂ ਸੁਬਜ਼ੀਆਂ ਫਲਾਂ ਦਾ ਜਿਹੜਾ, ਉਸ ਨੂੰ ਪ੍ਰੋਸੈਸ ਕਰਕੇ ਖਾਦ ਬਣ ਰਹੀ, ਲਾ ਬਹੁਤ ਲਾ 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 ਹੋ ਗਈ ਜੀ ਬਹੁਤ ਜੀ। ਅੱਛਾ ਜੀ, ਜਿਹੜਾ ਪਹਿਲਾਂ ਕੂੜਾ ਸੀ ਉਦੋਂ ਅਸੀਂ ਚੱਕ ਕੇ ਉੱਥੇ ਪ੍ਰੋਸੈਸ ਕਰਤਾ ਜੀ, ਉਹਦੀ ਖਤਮ ਹੋ ਗਿਆ ਜੀ। ਨਹੀਂ, ਅਜੇ ਵੀ ਕੂੜਾ ਪਿਆ ਜੀ, ਉਹਨੂੰ ਅਸੀਂ ਦੱਬ ਦਿੱਤਾ, ਉਹਦੇ ਤੇ ਇਹੋ ਜਿਹਾ ਕੁਝ ਸੀਲ ਬੰਦ ਕਰ, ਅਜੇ ਵੀ ਸਾਰੀਆਂ ਗੱਲਾਂ ਦੀਆਂ ਗੱਲਾਂ ਉਤਨਾ ਹੀ ਢੇਰ ਲੱਗੇ। ਤੁਸੀਂ ਆਪ ਵੈਰੀਫਾਈ ਆਪਣੇ ਕੈਮਰੇ ਵਾਲਿਆਂ ਨੂੰ ਭੇਜ ਕੇ ਦੇਖ ਲਓ। ਜਾਣੀ ਜੇ ਚੰਡੀਗੜ੍ਹ ਜਿਹਨੂੰ ਸਿਟੀ ਬਿਊਟੀਫੁਲ ਕਹਿੰਦੇ ਆ, ਉਹਦਾ ਹਾਲ ਇਹ ਆ, ਤੇ ਦਿੱਲੀ ਦਾ ਮੈਂ ਤੁਹਾਨੂੰ ਦੱਸਤਾ, ਤੇ ਲੁਧਿਆਣਾ ਤੇ ਫਿਰ ਕੋਈ ਹੈ ਹੀ ਨਹੀਂ, ਉਹ ਤੇ ਵੈਸੇ ਹੀ ਇੰਡਸਟਰੀਅਲ ਸਿਟੀ ਆ। ਕਿਸੇ ਸ਼ਹਿਰ ਦੇ ਵਿੱਚ, ਭਾਵੇਂ ਉਹ ਅੰਮ੍ਰਿਤਸਰ ਆ, ਜਲੰਧਰ ਆ, ਸੜਕਾਂ ਦਾ ਹਾਲ, ਸੀਵਰੇਜ ਦਾ ਹਾਲ, ਇੰਨਾ ਸੋਲਿਡ ਵੇਸਟ ਮੈਨੇਜਮੈਂਟ ਦਾ ਬੁਰਾ ਹਾਲ, ਇਹਨੂੰ ਸੋਲਿਡ ਵੇਸਟ ਕਹਿੰਦੇ ਆ ਜਿਹਨੂੰ ਕੂੜਾ ਕਹਿੰਦੇ ਆ ਆਪਾਂ, ਕਰਕਟ ਜਿਹਦੇ ਪਹਾੜ ਬਣ ਜਾਂਦੇ। ਇਹ ਸਾਰਿਆਂ ਦਾ ਹਾਲ ਦੇਖਣ ਦਾ ਸਾਡੀ ਕਿਸੇ ਦੀ ਕੋਈ ਜ਼ਿੰਮੇਵਾਰੀ ਥੋੜ੍ਹੀ ਹੈ। ਬੰਦੇ ਮਰਦੇ ਤੇ ਮਰੀ ਜਾਣ, ਮੱਖੀ ਕੀੜਾ ਮੱਛਰ ਜੇ ਪੈਦਾ ਹੋ ਕੇ ਲੋਕਾਂ ਨੂੰ ਲੜਦੇ ਆ ਤੇ ਦੰਦੀਆਂ ਵੱਢੀ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਕੁਛ ਪਤਾ ਨਹੀਂ ਹੁਣ ਕਿਉਂ ਇੰਨੀ ਇੱਕ ਬੁਜ਼ਦਿਲੀ ਤੇ ਬੇਦਿਲੀ ਦੋਵੇਂ ਹੀ ਗੱਲਾਂ ਇਸ ਕਿਸਮ ਦੀ ਦਿਖਾਉਂਦੀਆਂ ਸਰਕਾਰਾਂ, ਤੇ ਲੋਕ ਜਦ ਤੱਕ ਤਕੜੇ ਹੋ ਕੇ ਨਹੀਂ ਪੁੱਛਦੇ, ਇਹਨਾਂ ਪੈਸਿਆਂ ਪੂਸਿਆਂ ਕਿਹਨੇ ਦੇਣੇ ਆ, ਉਹਨਾਂ ਕੋਰਟ ਚਲੇ ਜਾਣਾ, ਲਿਖੋ ਜੀ ਆਹ ਜੀ ਫਲਾਨਾ ਜੀ, ਇਹ ਕੋਰਟ ਜੁਰਮਾਨਾ ਲਾ ਕੇ ਠੋਕ ਕੇ ਚਲੇ ਜਾਂਦੇ, ਕਿਤੇ ਇਹਨਾਂ ਨੂੰ ਕੋਈ ਦਿੰਦਾ ਥੋੜ੍ਹੀ ਪੈਸੇ। ਕੋਰਟ ਚਲੇ ਜਾਣਗੇ, ਪਹਿਲਾਂ ਲੋਅਰ ਕੋਰਟ ਜਾਣਗੇ ਲੁਧਿਆਣੇ ਵਾਲੀ 'ਚ, ਫਿਰ ਹਾਈ ਕੋਰਟ 'ਚ ਆਉਣਗੇ, ਫਿਰ ਕਰਦਿਆਂ ਕਰਦਿਆਂ 20 ਸਾਲ 25 ਲੰਘ ਜਾਣਗੇ। ਉਦੋਂ ਤੱਕ ਇਹਦੀ ਸਰਕਾਰ ਕੌਣ ਆਏ ਤੇ ਕੌਣ ਗਏ, ਉਦੋਂ ਤੱਕ ਕੂੜੇ ਦੇ ਢੇਰ ਦੋ ਬਣ ਜਾਣਗੇ, ਇੱਕ ਦੀ ਇੱਕ ਦੂਜੇ ਪਾਸੇ ਲੱਗ ਜੂ ਹੋਰ।
ਠੀਕ ਹੈ
ਇਹ ਸਾਡਾ ਦੇਸ਼ ਇੰਜ ਮਹਾਨ ਦੇਸ਼, ਮੇਰਾ ਭਾਰਤ ਮਹਾਨ, ਇੰਜ ਚੱਲਦਾ
ਜੀ। ਪ੍ਰੋਫੈਸਰ ਸਾਹਿਬ, ਕਲਕੱਤਾ ਮਾਮਲਾ ਹਾਲੇ ਠੰਡਾ ਨਹੀਂ ਹੋਇਆ। ਉੱਥੋਂ ਦੇ ਮੁੱਖ ਮੰਤਰੀ ਮਮਤਾ ਬਨਰਜੀ ਨੇ, ਪੱਛਮੀ ਬੰਗਾਲ ਦੇ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ, ਬਲਾਤਕਾਰ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ ਹੈ। ਕਲਕੱਤਾ ਦੇ ਜਿਹੜੇ ਉੱਥੇ ਨਰਸ ਨਾਲ ਜਿਹੜਾ ਡਾਕਟਰ ਨਾਲ, ਟ੍ਰੇਨੀ ਡਾਕਟਰ ਨਾਲ ਜੋ ਵੀ ਮਾਮਲਾ ਹੋਇਆ, ਪਰ ਇਸ ਚਿੱਠੀ ਦੇ ਵਿੱਚ ਮਮਤਾ ਬਨਰਜੀ ਨੇ ਇੱਕ ਦਾਅਵਾ ਕੀਤਾ ਹੈ ਕਿ ਰੋਜ਼ਾਨਾ ਭਾਰਤ ਦੇ ਵਿੱਚ 90 ਮਾਮਲੇ ਅਜਿਹੇ ਸਾਹਮਣੇ ਆਉਂਦੇ ਨੇ ਬਲਾਤਕਾਰ ਦੇ। ਤੁਹਾਨੂੰ ਕੀ ਲੱਗਦਾ ਕਿ ਮਮਤਾ ਬਨਰਜੀ ਨੂੰ ਆਪਣੇ ਪੱਧਰ ਤੇ ਕਾਰਵਾਈ ਕਰਨੀ ਚਾਹੀਦੀ ਸੀ? ਕੀ ਉਸ ਤਰ੍ਹਾਂ ਦੀ ਕਾਰਵਾਈ ਮਮਤਾ ਬਨਰਜੀ ਨੇ ਕੀਤੀ ਹੈ ਕਿ ਉਹ ਹੁਣ ਪ੍ਰਧਾਨ ਮੰਤਰੀ ਤੋਂ ਸਿੱਧੀ ਮੰਗ ਕਰਨ ਲੱਗੇ ਨੇ ਕਿ ਇਸ ਮਾਮਲੇ ਦੇ ਵਿੱਚ ਕਾਨੂੰਨ ਸਖਤ ਬਣਾਏ ਜਾਣ? ਤੁਰੰਤ ਪ੍ਰਭਾਵ ਨਾਲ ਜੋ ਕੰਮ ਕੀਤਾ ਜਾਣਾ ਚਾਹੀਦਾ ਉਹ ਕੀਤਾ ਗਿਆ ਜਾਂ ਨਹੀਂ? ਕਿਉਂਕਿ ਇੱਕ ਤਾਂ ਲੰਬਾ ਪ੍ਰੋਸੈਸ ਹੈ ਕਾਨੂੰਨ ਬਣਾਉਣਾ ਤਾਂ।
ਇਹ ਨਹੀਂ, ਇਹ ਦੇਖੋ ਪਤਾ ਕੀ ਗੱਲ ਹੈ ਕਿ ਇਹ ਉਹ ਤੇ ਗੱਲ ਹੋ ਗਈ, ਉਹ ਜਿਹੜਾ ਮੁੰਡਾ ਫੜਿਆ ਗਿਆ, ਉਹਦਾ ਸਾਈਕੋ ਐਨਾਲਿਟੀਕਲ ਟੈਸਟ ਵੀ ਆ ਗਿਆ। ਉਹ ਕਹਿੰਦੇ ਆ ਕਿ ਪਰਵਰਟ ਹੈਗਾ ਆ, ਮਤਲਬ ਉਹ ਸਿੱਕ ਆ, ਸਾਈਕੋਲੋਜੀਕਲੀ ਸਿੱਕ ਆ, ਜਿਹਨੂੰ ਪੋਰਨੋ ਦੇਖਣ ਦੀ ਐਡਿਕਸ਼ਨ ਆ, ਫਲਾਨਾ ਢਮਕਾਣਾ, ਇਹੋ ਜਿਹੀਆਂ ਕਹਾਣੀਆਂ। ਫਿਰ ਉਹਨੂੰ ਲਾਇਆ ਕਿਉਂ ਸੀ? ਸਰਵਿਸ ਦਿੱਤੀ ਹੋਈ ਆ, ਪੁਲਿਸ ਦੇ ਨਾਲ ਲੱਗਾ ਆ, ਸਿਵਿਕ ਸਰਵੈਂਟ ਸਰਵਿਸਿਜ਼ ਦੇ ਵਿੱਚ ਲੱਗਾ ਆ, ਤੇ ਫਿਰ ਇਹ ਕਿ ਉਹਨੂੰ ਕਿਉਂ ਤੁਸੀਂ ਇਸ ਤਰ੍ਹਾਂ ਸਰਕਾਰੀ ਅਹੁਦੇ ਤੇ ਜਾਂ ਫਿਰ ਸਰਕਾਰੀ ਪੈਸੇ 'ਚੋਂ ਦੇ ਰਹੇ ਸੀ? ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਾ? ਇਹ ਇਹਨਾਂ ਦਾ ਇੰਨਾ ਕੁ ਤੇ ਕਸੂਰ ਹੈ। ਹੋਰ ਵੀ ਝਾੜ ਝੰਬ ਬਥੇਰੀ ਸੁਪਰੀਮ ਕੋਰਟ ਨੇ ਮਮਤਾ ਬੈਨਰਜੀ ਦੀ, ਉੱਥੋਂ ਦੀ ਪੁਲਿਸ ਦੀ, ਉੱਥੋਂ ਦਾ ਜਿਹੜਾ ਕਾਲਜ ਦਾ ਪ੍ਰਿੰਸੀਪਲ, ਗੌਰਮੈਂਟ ਕਾਲਜ ਦਾ ਜਿਹੜਾ ਮੈਡੀਕਲ ਕਾਲਜ ਆ, ਉਹਦੇ ਪ੍ਰਿੰਸੀਪਲ ਦੀ, ਸਾਰਿਆਂ ਦੀ ਬਥੇਰੀ ਝਾੜ ਝੰਬ ਹੋ ਚੁੱਕੀ ਆ ਉਹ। ਔਰ ਮੇਰਾ ਖਿਆਲ ਬਣਦਾ ਉਹਨਾਂ ਤੇ FIR ਵੀ ਦਰਜ ਹੋਣਗੇ। ਇਹ ਸਾਰੀ ਕਾਰਵਾਈ ਆਪਣੇ ਪ੍ਰੋਸੈਸ 'ਚ ਚੱਲ ਰਹੀ ਹੈ। ਉਹ ਇਹ ਪੋਲੀਟੀਕਲ ਸਟੇਟਮੈਂਟ ਹੈ ਵੀ ਐਵੇਂ ਨਾ ਸਾਨੂੰ ਟਾਰਗੇਟ ਕਰੀ ਜਾਓ। ਮਮਤਾ ਬੈਨਰਜੀ ਦੀ ਇੱਕ ਰਾਜਨੀਤਿਕ ਬਿਆਨਬਾਜ਼ੀ ਹੈ ਵੀ ਦੇਸ਼ ਸਾਰੇ ਦੇ ਵਿੱਚ ਉੱਥੇ ਤੇ ਮੋਦੀ ਦਾ ਰਾਜ ਆ, ਮੈਂ ਤੇ ਸਿਰਫ ਪੱਛਮੀ ਬੰਗਾਲ ਦੀ ਵਿੱਚ ਹੈਗੀ ਆ। ਇੱਕ ਇਹੋ ਜਿਹਾ ਹੋ ਗਿਆ, ਤੁਸੀਂ ਇਹੋ ਜਿਹਾ ਰੌਲਾ ਪਾ ਲਿਆ ਤੇ ਜਿਹੜੇ ਰੋਜ਼ ਦੇਸ਼ ਦੇ ਵਿੱਚ 90 ਹੁੰਦੇ ਆ, ਇਹ ਸੁਨੇਹਾ ਦੇਣਾ ਚਾਹੁੰਦੀ ਹੈ। ਇਹ ਕਹੇ ਕਿ ਮੈਨੂੰ ਦਰਦ ਬਹੁਤ ਹੈ, ਵੀ ਜੇ ਦਰਦ ਬਹੁਤ ਸੀ ਤੇ ਤੁਸੀਂ ਵੇਲੇ ਸਿਰ ਐਕਸ਼ਨ ਕਿਉਂ ਨਹੀਂ ਲਿਆ? ਤੁਹਾਡੀ ਪੁਲਿਸ ਨੇ ਕਿਉਂ ਨਹੀਂ, FIR late ਕਿਉਂ ਦਰਜ ਹੋਈ? ਉੱਥੇ ਤੇ ਉਹਦੀ ਭਰਸਨਾ ਕਾਫੀ ਹੋਈ ਆ ਮਮਤਾ ਬੈਨਰਜੀ ਦੀ, ਲੋਕਾਂ ਨੇ ਵੀ ਕੀਤੀ, ਡਾਕਟਰਾਂ ਨੇ ਵੀ ਕੀਤੀ, ਹੋਣੀ ਚਾਹੀਦੀ ਵੀ ਸੀ। ਤੂੰ ਖੁਦ ਇੱਕ ਚੀਫ ਮਿਨਿਸਟਰ ਔਰਤ ਆ ਤੇ ਤੂੰ ਦੂਜੀ ਔਰਤ ਦੇ ਦਰਦ ਨੂੰ ਨਹੀਂ ਸਮਝਦੇ ਆ। ਤੁਹਾਨੂੰ ਉਸ ਗੱਲ ਤੇ ਲੋਹਾ ਲਾਖਾ ਸ਼ੁਰੂ ਚ ਹੋਣਾ ਚਾਹੀਦਾ। ਕੁਝ ਤੇ ਕਿਸੇ ਲੋਕਾਂ ਦੇ ਉੱਤੇ, ਔਰਤਾਂ ਦੇ ਉੱਤੇ ਦਿਨ ਦਿਹਾੜੇ ਇਹ ਸਾਰਾ ਕੁਝ ਹੋ ਹੀ ਜਾਊਗਾ। ਕੱਲਾ ਇਹ ਸੈਕਸ਼ੂਅਲ ਅਬਿਊਜ਼ ਦੀ ਗੱਲ ਨਹੀਂ ਹੈਗੀ। ਆ ਦੇਖੋ, ਪੰਜਾਬ ਦੇ ਅੰਦਰ ਵੀ ਕੋਈ ਔਰਤ ਜਾ ਸਕਦੀ ਹੈ ਸ਼ਾਮ ਨੂੰ ਬਾਹਰ? ਬੜਾ ਔਖਾ ਹੋ ਗਿਆ।
ਲੁੱਟਾਂ ਖੋਹਾਂ ਵਧ ਰਹੀਆਂ।
ਲੁੱਟਾਂ ਖੋਹਾਂ, ਕੋਈ ਦੇ ਕੰਨਾਂ ਚੋਂ ਮੁਰਕੀਆਂ ਲਾਹ ਲਈਆਂ, ਕਿਸੇ ਦੇ ਚੇਨੀ ਚ ਕਰ ਲਈ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਬੁਰਾ ਹਾਲ ਹੈ। ਇਹ ਹਾਲਾਤ ਪੰਜਾਬ 'ਚ ਤੇ ਨਹੀਂ ਸੀ, ਬਣ ਗਏ ਆ। ਉੱਥੇ ਪੱਛਮੀ ਬੰਗਾਲ 'ਚ ਵੀ ਇੱਕ ਪੜ੍ਹੇ ਲਿਖੇ ਸੂਬੇ ਦੇ ਵਿੱਚ, ਜਾਣੀ ਜਿੱਥੇ ਲੋਕ ਇੱਕ ਕਲਚਰਡ ਲੋਕ ਹੈ, ਇਹੋ ਜਿਹਾ ਹੋਣਾ ਇਹ ਬਹੁਤ ਮੂੰਹ ਤੇ ਤਮਾਚਾ ਹੈਗਾ। ਪਰ ਇਹ ਦੂਜੀ ਪੱਖ ਵੀ ਜਿਹੜਾ ਉਹ highlight, 90 rape on an average ਰੋਜ਼ ਦੇ ਹੁੰਦੇ ਆ, ਇਹ ਵੀ ਇੱਕ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਵੈਸੇ ਤੇ ਸਾਰੇ ਦੇਸ਼ਾਂ 'ਚ ਹੀ ਕੁਛ ਨਾ ਕੁਛ ਇਹੋ ਜਿਹਾ ਹੁੰਦਾ ਰਹਿੰਦਾ, ਪਰ ਸਾਡੇ ਮਹਾਨ ਦੇਸ਼ ਦੇ ਵਿੱਚ, ਜਿੱਥੇ ਪੀਰਾਂ, ਪੈਗੰਬਰਾਂ, ਸੰਤਾਂ, ਦੇਵਤਿਆਂ ਦਾ ਦੇਸ਼ ਜਿਹਨੂੰ ਅਸੀਂ ਮੰਨਦੇ ਹਾਂ, ਜੇ ਇਹੋ ਜਿਹਾ ਕੁਝ ਹੋਵੇ ਤੇ ਕੌਣ ਸਾਡੇ ਤੇ ਭਰੋਸਾ ਕਰੂਗਾ? ਦੂਜੀ ਗੱਲ ਜਿਹੜੀ ਉਹਨੇ ਕਹੀ ਹੈ ਕਿ ਕਾਨੂੰਨ ਸਖਤ ਕਰੋ, ਕਿੱਡਾ ਕੁ ਸਖਤ ਕਰਨਾ? ਫਿਰ ਸਟੇਨਲੈਸ ਸਟੀਲ ਦਾ ਬਣਾ ਦਿੰਦੇ ਆ ਕਾਨੂੰਨ, ਕੋਈ ਇਹਦੇ ਨਾਲ ਹੋਰ ਵੀ ਚੀਜ਼ ਸਖਤ ਆ ਤੇ ਉਹ ਵੀ ਲੱਭ ਲਓ। ਭਈ ਨਿਰਭਇਆ ਵਾਲਾ ਪਰਵਿੰਦਰ ਉਦੋਂ ਹੋਇਆ ਕੇਸ, ਬੜਾ ਦਰਦਨਾਕ ਕੇਸ ਸੀ। ਇਸੇ ਤਰੀਕੇ ਨਾਲ ਉਦੋਂ ਬਹੁਤ ਸ਼ੋਰ ਛੱਪਾ ਵਿੱਚ ਪਿਆ। ਉੱਥੇ ਫਿਰ ਮਿਸ਼ਰਾ ਕਮਿਸ਼ਨ ਬਣਾਤਾ ਇਹੀ ਗੱਲ ਦੇ। ਉਦੋਂ ਵੀ ਇਹੀ ਸੀ, ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਹੁਣ ਵੀ ਆ ਫਾਹੇ ਲਾਓ। ਤਾਂ ਇਹ ਜਿਹੜਾ ਕਲਕੱਤੇ 'ਚ ਹੋਇਆ, ਫਿਰ ਮਿਸ਼ਰੇ ਨੇ ਆਪਣੀਆਂ ਬਹੁਤ ਸਖਤ ਕਾਨੂੰਨ ਕਰਤਾ।
ਹੋਰ ਕਿੰਨਾ ਕਰਨਾ ਉਹ ਹੁਣ ਇਹ ਆਪਣੀ ਕੋਈ ਆਪਣੀ ਟੀਮ ਲਾ ਕੇ ਉਹਨੂੰ ਹੋਰ ਇੱਕ ਲੇਪ ਉੱਤੇ ਦੇ ਦੇਣ ਸਖਤਾਈ ਦੀ। ਉਸ ਸਖਤ ਕਾਨੂੰਨ ਦਾ ਮਿਸ਼ਰੇ ਵਾਲੀ ਦਾ ਰਿਜ਼ਲਟ ਕੀ ਨਿਕਲਿਆ? ਪਹਿਲਾਂ ਮਰਡਰ ਹੁੰਦੇ ਸੀ ਨਾ, ਪਹਿਲਾਂ ਰੇਪ ਹੁੰਦੇ ਸੀ, ਬਲਾਤਕਾਰ ਹੁੰਦੇ ਸੀ, ਹੁਣ ਬਲਾਤਕਾਰ ਦੇ ਨਾਲ ਮਰਡਰ ਵੀ ਹੁੰਦਾ, ਕਿਉਂਕਿ ਉਹਦੇ 'ਚ ਸਜ਼ਾ ਇੰਨੀ ਸਖਤ ਹੋ ਗਈ ਕਿ ਬੰਦਾ ਕਹਿੰਦਾ ਕਿ ਜੇ ਇਹ ਗਵਾਹ ਜਾਗਦੀ ਜੀਂਦੀ ਰਹਿ ਗਈ, ਇਹ ਮੈਨੂੰ ਟੰਗ ਦੂਗੀ, ਇਹਨੂੰ ਮਾਰ ਦਿਓ ਨਾਲੋਂ ਨਾਲ ਹੀ, ਇਹਦਾ ਖੁਰਾ ਖੋਜ ਮਿਟਾ ਦਿਓ ਤਾਂ ਕਿ ਕੋਈ ਮੇਰੇ ਵਿਰੁੱਧ ਬਿਆਨ ਦੇਣ ਜੋਗਾ ਨਾ ਰਹੇ। ਉਹ ਤੇ ਫਿਰ ਕੇਸ ਬਹੁਤੇ ਤਾਈਆਂ ਅਨਨੋਟਿਸ ਚਲੇ ਜਾਂਦੇ। ਇਸੇ ਕਰਕੇ ਜਾਣੀ ਮਰਡਰ ਜ਼ਿਆਦਾ, ਰੇਪ ਐਂਡ ਮਰਡਰ ਹੋਣ ਲੱਗ ਪਏ। ਪਹਿਲਾਂ ਰੇਪ ਹੁੰਦੇ ਸੀ, ਮਰਡਰ ਵੀ ਹੁੰਦੇ ਸੀ, ਪਰ ਘੱਟ ਹੁੰਦੇ ਸੀ। ਇਹ ਤੁਸੀਂ ਦੇਖੋ ਲਗਾਤਾਰ ਇਹੋ ਜਿਹਾ ਵਧਿਆ। ਹੋਰ ਸਖਤ ਕਰ ਦੋਗੇ ਤੇ ਫਿਰ ਪਤਾ ਨਹੀਂ ਕੀ ਕੁਝ ਹੋਊਗਾ। ਇਸ ਲਈ ਇਕੱਲਾ ਕਾਨੂੰਨ ਸਖਤੀ ਦੀ ਗੱਲ ਨਹੀਂ ਹੈ, ਸਮਾਜ ਦੇ ਵਿੱਚ ਕੋਈ ਇਨਸਾਨ ਪੈਦਾ ਕਰੋ, ਭੂਤ ਨਾ ਪੈਦਾ ਕਰੋ। ਅਸੀਂ ਇਨਸਾਨਾਂ ਨੂੰ ਤੇ ਭੂਤ ਬਣਾਇਆ ਹੋਇਆ, ਉਹਨਾਂ ਨੂੰ ਤੇ ਮਤਲਬ ਇੱਕ ਜਿਸ ਤਰ੍ਹਾਂ ਬਘਿਆੜ ਹੁੰਦੇ ਆ, ਭੇੜੀਏ ਵਾਂਗੂ ਤੁਰੇ ਫਿਰਨਗੇ ਬੰਦੇ ਜਿਹੜੇ ਆ, ਤਾਂ ਕੋਈ ਵੀ ਸੇਫ ਨਹੀਂ, ਜਿੱਡਾ ਮਰਜ਼ੀ ਕਾਨੂੰਨ ਸਖਤ ਬਣਾ ਦਿਓ। ਇਹ ਸਖਤ ਕਾਨੂੰਨ ਤੋਂ ਬਾਅਦ 90 ਰੋਜ਼ ਦੇ ਰੇਪ ਹੁੰਦੇ ਆ, ਤੇ ਜੇ ਮਿਸ਼ਰਾ ਕਮਿਸ਼ਨ ਦੇ ਬਾਅਦ ਸਖਤੀ ਕਾਨੂੰਨ ਬਣਨ ਤੋਂ ਬਾਅਦ ਇਹ ਹਾਲਤ ਹੈ, ਤੇ ਹੋਰ ਸਖਤ ਬਣਾਉਣ ਤੋਂ ਬਾਅਦ ਮੈਨੂੰ ਤੇ ਲੱਗਦਾ 200 ਰੋਜ਼ ਦੇ ਹੋਣ ਲੱਗ ਜਾਣਗੇ।
ਫਿਰ ਇਹਦਾ ਰਾਹ ਕੀ ਹੈ ਬਚਣ ਦਾ?
ਰਾਹ ਤੇ ਮੈਂ ਦੱਸੀ ਜਾਂਦਾ, ਸਾਡੇ ਸਮਾਜ ਦੇ ਅੰਦਰ ਜੇ ਤੁਸੀਂ ਉਸ ਕਿਸਮ ਦੀ ਇੱਕ ਸੋਚ, ਕੌਂਸ਼ੀਅਸਨੈਸ ਲੋਕਾਂ ਦੀ, ਇੱਕ ਵਧੀਆ ਸਮਾਜ ਨਹੀਂ ਸਿਰਜੋਗੇ, ਸਮਾਜ ਦੇ ਵਿੱਚ ਹੀ ਇਨਸਾਨ ਦੀ ਜਗ੍ਹਾ ਭੂਤ ਪੈਦਾ ਕਰੀ ਜਾਓਗੇ, ਤੇ ਫਿਰ ਉਹ ਤਾਂ ਕਿਸੇ ਨਾ ਕਿਸੇ ਨੂੰ ਚੰਬੜਨਗੇ ਹੀ। ਸਾਡੇ ਚਿਹਰੇ ਤੋਂ ਤੇ ਅਸੀਂ ਇਨਸਾਨ ਲੱਗਦੇ ਹਾਂ ਸਾਰੇ, ਸਾਡੇ ਅੰਦਰ ਜਿਹੜਾ ਭੂਤ ਆ ਜਾਂ ਵਹਿਸ਼ੀਪਣ ਆ ਜਾਂ ਦਾਨਵਪਣ ਆ, ਉਹ ਹਰ ਬੰਦੇ 'ਚ ਹੀ ਹੁੰਦਾ ਕਿਤੇ ਨਾ ਕਿਤੇ। ਉਹਦੀ ਮਿਕਦਾਰ ਕਈ ਵਾਰੀ ਬਹੁਤ ਥੋੜ੍ਹੀ ਹੁੰਦੀ ਆ, 5% ਤੇ 95% ਜੇ ਦੇਵਤਾ, ਤਾਂ ਫਿਰ ਉਹ ਦਿਖੂਗਾ ਹੀ ਨਹੀਂ, 10% ਵੀ ਨਹੀਂ ਦਿਖੂ। ਜੇ ਉਹ 60% ਹੋ ਗਿਆ ਤੇ ਫਿਰ ਤੁਹਾਨੂੰ 40% ਦੱਬਿਆ ਜਾਂਦਾ। ਇਹ ਬਿਰਤੀ ਜਿਹੜੀ ਉਹ ਭਾਰੂ ਹੋ ਗਈ ਆ। ਜਿਹੜੀ ਇਨਸਾਨੀਅਤ ਪੁਣਾ ਸੀਗਾ ਲੋਕਾਂ ਦੇ ਵਿੱਚ, ਉਹ ਇੱਕ ਤੇ ਕਾਨੂੰਨ ਦਾ ਡਰ ਕੋਈ ਨਹੀਂ ਰਿਹਾ, ਇੱਕ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ। ਪਿੰਡਾਂ ਦੇ ਵਿੱਚ ਜਿਹੜਾ ਦਬਦਬਾ ਸਮਾਜ ਦਾ, ਹੋਰ ਦਾ, ਰਿਸ਼ਤੇਦਾਰੀਆਂ ਦਾ ਹੁੰਦਾ ਸੀ, ਉਹ ਖਤਮ ਹੋ ਗਿਆ। ਤੇ ਇੱਕ ਆ ਜਿਹੜੀ ਨਵਾਂ IT system ਆ ਗਿਆ, ਇਹਦੇ ਵਿੱਚ ਹਰ ਚੀਜ਼ ਹਰ ਕਿਸੇ ਨੂੰ ਅਵੇਲੇਬਲ ਆ। ਭਾਵੇਂ ਤੁਸੀਂ ਡਰੋਨ ਬਣਾ ਲਓ, ਭਾਵੇਂ ਤੁਸੀਂ ਪੋਰਨੋ ਦੇਖ ਲਓ, ਭਾਵੇਂ ਤੁਸੀਂ ਜੋ ਜੋ ਤੁਹਾਨੂੰ ਜਿਸ ਤਰ੍ਹਾਂ ਦਾ ਜੋ ਚਾਹੀਦਾ, ਕੁੱਤੇ ਤੋਂ ਕੁੱਤਾ ਕੰਮ ਤੇ ਸਾਧੂ ਤੋਂ ਸਾਧੂ ਕੰਮ, ਸਾਰਾ ਇੱਥੋਂ ਚੱਲਦਾ। ਪਰ ਕੀ ਬੰਦੇ ਇੰਨੇ ਅਸੀਂ ਸਿਆਣੇ, ਬੱਚੇ ਇੰਨੇ ਸਿਆਣੇ, ਸਟੂਡੈਂਟ ਇੰਨੇ ਸਿਆਣੇ ਕਰਤੇ ਆ ਕਿ ਉਹ ਇਸ ਦੀ ਕੁਵਰਤੋਂ ਤੇ ਵਰਤੋਂ ਦੇ ਵਿੱਚ ਫਰਕ ਪਾ ਕੇ ਇਹ ਜਿਹੜਾ ਸਾਡੇ ਹੱਥ ਫੋਨ ਦਾ ਇੰਸਟਰੂਮੈਂਟ ਆ, ਇਹਨੂੰ ਯੂਜ਼ ਕਰ ਸਕਣ। ਇਹ ਬੜਾ ਵੱਡਾ ਸੰਕਟ ਆ ਇਸ ਵੇਲੇ। ਰੀਅਲ ਵਰਲਡ ਜਿਹੜਾ ਲਿਵਡ ਵਰਲਡ ਆ, ਜਿਸ ਤਰ੍ਹਾਂ ਜਿਹਦੇ ਵਿੱਚ ਭੈਣ ਭਰਾ, ਰਿਸ਼ਤੇ, ਪਿੰਡ, ਲੋਕ, ਉਹ ਜਾਂ ਪੁਲਿਸ ਜਾਂ ਸਟੇਟ ਜਿਹਨੂੰ ਕਹਿੰਦੇ ਆ, ਉਹਦੇ ਨਾਲੋਂ ਜ਼ਿਆਦਾ ਸਾਨੂੰ ਪ੍ਰਭਾਵਿਤ ਵਰਚੁਅਲ ਵਰਲਡ, ਜਿਹੜਾ ਅਸੀਂ ਇੰਟਰਨੈਟ ਦਾ ਵਰਲਡ ਬਣਾ ਲਿਆ, ਜਿਹੜਾ ਉੱਪਰੋਂ ਮਾਲ ਆਉਂਦਾ, ਅਦਿੱਖ ਮਾਲ ਸਾਡੇ ਫੋਨਾਂ 'ਚ ਲਗਾਤਾਰ ਆਈ ਜਾਂਦਾ। ਹਰ ਚੀਜ਼, ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਅਵੇਲੇਬਲ ਨਹੀਂ? ਆਰਟੀਫਿਸ਼ੀਅਲ ਇੰਟੈਲੀਜੈਂਸ ਹੈਗੀ, ਤੁਹਾਡੀ ਇੰਟੈਲੀਜੈਂਸ ਦੀ ਵੀ ਲੋੜ ਨਹੀਂ ਹੈਗੀ। ਤੁਹਾਡੇ ਨਾਲੋਂ ਵਧੀਆ ਹਰ ਚੀਜ਼ ਦੀ ਕਵਿਤਾ ਲਿਖ ਕੇ, ਨਾਵਲ ਲਿਖ ਕੇ ਤੁਹਾਨੂੰ ਭੇਜ ਦਿੰਦੀ। ਕਿਸੇ ਨੂੰ ਕਹੋ ਉਹਨੂੰ ਲਿਖ ਕੇ ਭੇਜੋ, ਉਸੇ ਵੇਲੇ ਕੋਈ ਕਵਿਤਾ ਲਿਖ ਦੂਗੀ। ਤੁਸੀਂ ਕਹਿ ਦਿਓ ਕਿ ਮੇਰੀ ਅੱਜ ਫੇਅਰਵੈਲ ਪਾਰਟੀ, ਇੱਕ ਸੋਹਣਾ ਜਿਹਾ ਗੀਤ ਮੇਰੇ ਲਈ ਲਿਖ ਦੇ ਜਿਹੜਾ ਮੈਂ ਬੋਲਾਂ, ਉਹ ਤਾਂ ਫੱਟ ਦੇਣੀ 3 ਸੈਕਿੰਡਾਂ 'ਚ ਲਿਖ ਕੇ ਭੇਜ ਦਿੰਦੀ ਆ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ। ਇਹ ਜਿਹੜੀ ਦੁਨੀਆ ਨਵੀਂ ਵਸ ਗਈ ਹੈ ਨਾ ਪ੍ਰਵਿੰਦਰ, ਇਹਦੇ ਵੀ ਬੜੇ ਖਤਰੇ ਆ, ਜਿਹਦੇ ਪ੍ਰਭਾਵ ਸਾਨੂੰ ਸਾਡੇ ਸਮਾਜ ਅੰਦਰ ਰੀਅਲ ਲਿਵਡ ਵਰਲਡ ਦੇ ਵਿੱਚ ਦੇਖਣੇ ਪੈ ਰਹੇ ਆ। ਪਰ ਕਿਸੇ ਨੂੰ ਕੋਈ ਨਹੀਂ ਭਾਈ, ਜਿਹੜਾ ਸੱਤਾ ਜਿਹਦੇ ਹੱਥ ਲੱਗੀ ਉਹ ਕਹਿੰਦਾ ਬੁੱਲੇ ਲੁੱਟੋ, ਇਹਨੂੰ ਬੁੱਲੇ ਲੁੱਟਣਾ ਕਹਿੰਦੇ ਆ। ਇਹ ਨਹੀਂ ਉਹਨਾਂ ਨੂੰ ਸਮਝ ਪੈਂਦੀ ਕਿ ਜਦੋਂ ਜਦੋਂ ਵਬਾ ਫੈਲਦੀ ਆ, ਹੁਣ ਸਾਡੇ ਕਰੋਨਾ ਆਇਆ ਸੀਗਾ, ਉਹਨੇ ਤਕੜੇ ਜ਼ਿਆਦਾ ਰਗੜੇ, ਗਰੀਬ ਘੱਟ ਰਗੜੇ, ਮਿਡਲ ਕਲਾਸ ਜ਼ਿਆਦਾ ਰਗੜੀ, ਕਿਉਂਕਿ ਉਹਨਾਂ ਦੀ ਇਮਿਊਨਿਟੀ ਸਿਸਟਮ ਖਰਾਬ ਸੀ। ਗਰੀਬਾਂ ਦਾ ਤੇ ਪਹਿਲਾਂ ਹੀ ਇਹੋ ਜਿਹੀਆਂ ਬਿਮਾਰੀਆਂ 'ਚ ਹੀ ਰਹਿੰਦੇ ਆ, ਉਹਨਾਂ ਨੂੰ ਕੀ ਹੋਣਾ ਸੀ? ਨੰਗ ਪੁੱਤ ਚੋਰਾਂ ਨਾ ਖੇਡੇ, ਉਹਨਾਂ ਨੂੰ ਕੀ ਹੋਣਾ? ਇਸ ਲਈ ਇਹ ਜਦੋਂ ਇਹੋ ਜਿਹੀਆਂ ਬਿਮਾਰੀਆਂ ਫੈਲਦੀਆਂ, ਮਤਲਬ ਸਾਈਕੋਲੋਜੀਕਲ ਕਲਚਰਲ ਕਮਜ਼ੋਰੀਆਂ ਆਉਂਦੀਆਂ, ਸੱਭਿਆਚਾਰਕ ਕਮਜ਼ੋਰ, ਜਦੋਂ ਇਹਨੇ ਹਮਲਾ ਕਰਨਾ ਤੇ ਜਿਹੜੇ ਸਭ ਤੋਂ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਆ, ਸਭ ਤੋਂ ਪਹਿਲਾਂ ਉਹ ਤਹਿਸ ਨਹਿਸ ਹੋਣਗੇ ਤੇ ਹੋ ਰਹੇ ਸਾਡੀਆਂ ਅੱਖਾਂ ਦੇ ਸਾਹਮਣੇ। ਇਹਦਾ ਹੱਲ ਬੜਾ ਕੰਪਲਿਕੇਟਡ ਹੈ, ਪਰ ਤੁਹਾਨੂੰ ਜੇ ਤੁਸੀਂ ਮੁਸੀਬਤਾਂ ਪੈਦਾ ਕਰ ਸਕਦੇ ਹੋ। ਹੁਣ ਅੱਛਾ, ਇਹਦੇ 'ਚ ਹੋਰ ਗੱਲ ਹੈ, ਅੱਗੇ ਬਾਰਡਰ ਦੇ ਅੰਦਰ ਸੀ ਜੋ ਵੀ ਸੀ, ਜੇ ਪੰਜਾਬੀ ਸੱਭਿਆਚਾਰ ਤੇ ਪੰਜਾਬ 'ਚ ਹੀ ਹੋਊਗਾ, ਜੇ ਯੂਪੀ ਦਾ ਸੱਭਿਆਚਾਰ ਹੈ ਯੂਪੀ 'ਚ ਹੋਊਗਾ, ਉੱਥੇ ਦੇ ਸੰਸਕਾਰ, ਉੱਥੋਂ ਦੇ ਮੰਦਰ, ਉੱਥੋਂ ਦਾ ਰਹਿਣਾ। ਹੁਣ ਇੰਜ ਹੈ ਨਹੀਂ। ਨਿੱਕੀ ਜਿਹੀ ਗੱਲ ਆ, ਉਹਨੂੰ ਰੀਲ ਚੜਾ ਦਿਓ, ਸਾਰੀ ਦੁਨੀਆ, ਕੋਈ ਬਾਰਡਰ ਹੈ ਹੀ ਨਹੀਂ ਕਿਸੇ ਚੀਜ਼ ਦੀ, ਕੋਈ ਮਨਾਹੀ ਬਾਰਡਰ ਹੈਗਾ ਕਿਸੇ ਚੀਜ਼ ਦਾ ਨਾ?
ਉਹੀ ਕੋਈ ਹੋਰ ਸਟੇਟ ਦਾ ਗਾਣਾ ਹੁੰਦਾ ਫਨੀ ਜਾਂ ਉਹਦੇ ਤੇ ਪੰਜਾਬੀ ਵੀ ਨੱਚੀ ਜਾਂਦੇ ਨੇ, ਹਰਿਆਣਵੀ ਵੀ।
ਮੈਂ ਕਹਿੰਦਾ ਕੁਝ ਹੋਰ ਹੋਈ। ਇਸ ਲਈ ਇਹ ਬਾਉਂਡਰੀ ਲੈਸ, ਬਾਰਡਰਲੈਸ ਦੁਨੀਆ ਬਣ ਚੁੱਕੀ ਆ। ਇਹ ਮੀਡੀਆ ਰਾਹੀਂ ਜਾਂ ਨਵੀਂ ਟੈਕਨੋਲੋਜੀ ਨੇ ਇੰਜ ਬਣਾਤੀ ਹੈ। ਤੁਸੀਂ ਪ੍ਰਭਾਵਾਂ ਨੂੰ ਕਿਵੇਂ ਕੰਟਰੋਲ ਕਰ ਪਾਓਗੇ? ਇਸ ਲਈ ਕਿਸੇ ਦੇ ਕੋਈ ਵੱਸ ਨਹੀਂ। ਇਹ ਤੇ ਇੱਕ ਐਉਂ ਲੱਗਦਾ ਜਿਵੇਂ ਅਸੀਂ ਸਮਾਜ 'ਚ ਨਹੀਂ, ਕੋਈ ਪਾਗਲ ਘਰ 'ਚ, ਪਾਗਲਖਾਨੇ ਵਿੱਚ ਰਹਿੰਦੇ ਹੋਈਏ ਜੇ ਮਹਿਸੂਸ ਕਰੀਏ ਤੇ। ਬਸ ਜਿਹੜਾ ਦਿਨ ਲੰਘਦਾ ਉਹੀ ਚੰਗਾ ਪ੍ਰਵਿੰਦਰ।
ਠੀਕ ਹੈ ਪ੍ਰੋਫੈਸਰ ਸਾਹਿਬ, ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਸ ਮੈਂ ਤੇ ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਵੱਡੀਆਂ ਖਬਰਾਂ ਅਤੇ ਵੱਡੇ ਮਸਲਿਆਂ ਤੇ ਚਰਚਾ ਕੀਤੀ ਹੈ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।